ਗਰਮ ਲੈਚੀਆਂ, ਗਰਮ ਮਸਾਲਾ, ਗਰਮ ਸੁਣੀ ਦਾ ਖੋਪਾ, ਯਾਰੀ ਛੱਡ ਕੁੜੀਏ ਜਾਨ ਤੇਰੀ ਦਾ ਧੋਖਾ।
ਵਿਆਹ ਚਾਅ ਹੁੰਦਾ ਜਾਂ ਤਬਾਹੀ ਹੁੰਦੀ ਹੈ?
ਜਾਂ ਤਾਂ ਦਾਰੂ ਪੀ ਕੇ ਪਰਸੋਂ ਪਾਉਣ ਵਾਲੇ ਤੇ।
ਘਰੇ ਜਿਹੜੀ ਸਰਦਾਰੀ ਆ, ਸਰਪੰਚੀ ਤੁਹਾਡੇ ਕੋਲ ਹੈ ਮੈਡਮ ਜੀ ਕੋਲ?
ਨਹੀਂ, ਆਪਣੇ ਕੋਲੇ ਹੈ ਜੀ।
ਨਹੀਂ, ਸਰਪੰਚ ਤਾਂ ਅੱਜ ਕੱਲ੍ਹ ਤੀਵੀਂ ਹੈਗੀ ਹੋ ਗਈ ਹੈ ਜੀ, ਇਹ ਵਾਕਿਆ ਝੂਠ ਆ।
ਵਿਆਹਣ ਇੱਕ ਨੂੰ ਗਏ ਤੇ ਵੋਟੀਆਂ ਦੋ ਲਏ ਸੀਗੇ।
ਤੂੰ ਨੌਕਰੀ ਕਦੋਂ ਛੱਡਤੀ ਫਿਰ?
ਮੇਰਾ ਮਨ ਹੀ ਨਹੀਂ ਲੱਗਿਆ ਉੱਥੇ।
ਜਦ ਵਿਆਹ ਹੀ ਗਿਆ ਮਨ ਕਿੱਥੇ ਲੱਗੇਗਾ?
ਵਿਆਹ ਤੋਂ ਬਾਅਦ ਤਾਂ ਸਭ ਕੁਛ ਭੁੱਲ ਜਾਂਦਾ ਜੀ।
ਬੋਲਣਾ ਨਹੀਂ ਬਾਬਾ ਜੀ?
ਬੋਲੋ ਜੀ।
ਸਕੂਲ ਦੀ ਕੋਈ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ।
ਮਰੂੰਡਾ ਲੈ ਕੇ ਜੇ ਮੈਂ ਪਾ ਲੈਣਾ ਕੋਈ ਅੱਡ ਜਾਣਾ ਵੀ ਰੂੰਗਾ ਦੇ।
ਜਨ ਕਾਹਦੇ ਤੇ ਗਈ?
ਪਹਾੜ ਮਾ ਪਿਆ ਵਾ ਜੀ, ਗਾਹਾਂ ਤਾਂ ਮੈਨੂੰ ਰੇੜੂ ਭਲੇ ਗਏ ਜੀ ਬੱਚਿਆਂ ਵਾਲੇ।
ਪਿੰਡ 'ਚ ਮੈਨੂੰ ਸਭ ਤੋਂ ਵੱਧ ਸ਼ੌਕੀਨ ਤੁਸੀਂ ਲੱਗਦੇ ਹੋ। ਬੁਲਟ ਤੇ ਐਨ ਪੂਰੀ ਮੁੱਛਾਂ ਮੁੱਛਾਂ ਖੜੀਆਂ ਕਰਦੇ ਐਂਟਰੀ ਹੋਈ ਤੁਹਾਡੀ।
ਪਹਿਲੇ ਦਿਨ ਤੋਂ ਆਪਾਂ ਇਸ ਤਰ੍ਹਾਂ ਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC news. ਤੁਹਾਡਾ ਫੇਵਰਟ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ Mandwal ਵਿਖੇ, ਇਹ ਰਾਜਪੁਰੇ ਦੇ ਕੋਲ ਪਿੰਡ ਆ। ਹੋਰ ਬਜ਼ੁਰਗ ਬੈਠੇ ਆ, ਨੌਜਵਾਨ ਵੀਰ ਬੈਠੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਆ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਹੈ ਜੀ?
ਹਰਵੀਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਐਗਰੀਕਲਚਰ, ਖੇਤੀਬਾੜੀ ਦਾ ਕੰਮ ਹੈ ਜੀ।
ਠੀਕ ਹੈ, ਪਿੰਡ ਦੇ ਸਰਪੰਚ ਵੀ ਹੋ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਤੁਸੀਂ ਜਦੋਂ ਪਿੰਡ ਦੇ ਸਰਪੰਚ ਬਣੇ ਉਦੋਂ ਕਿੰਨਾ ਕੁ ਵਿਕਾਸ ਹੋਇਆ ਤੇ ਹੁਣ ਕਿੰਨਾ ਕੁ ਹੋ ਗਿਆ?
ਨਹੀਂ, ਪਹਿਲਾਂ ਵੀ ਠੀਕ ਸੀ ਜੀ, ਹੁਣ ਵੀ ਹੋ ਰਿਹਾ, ਚੱਲ ਰਿਹਾ ਕੰਮ।
ਠੀਕ ਹੈ ਜੀ।
ਹਾਂਜੀ।
ਹੋਰ ਬਾਈ ਪਿੰਡ 'ਚ ਜਿਹੜਾ ਭਾਈਚਾਰਾ ਸਾਂਝ ਆ ਵਧੀਆ ਪੂਰੀ, ਸਹਿਯੋਗ ਪੂਰਾ?
ਹਾਂਜੀ ਹਾਂਜੀ। ਪੂਰਾ ਜੀ।
ਠੀਕ ਹੈ ਬਾਈ, ਇਹ ਪਿੰਡ ਦੀ ਕੋਈ ਗੱਲਬਾਤ ਸਾਡੇ ਨਾਲ ਸਾਂਝੀ ਕਰੋ ਪੁਰਾਣੀ ਕੋਈ ਵੀ, ਕਿੱਦਾਂ ਬਚਪਨ ਰਿਹਾ, ਕਿੱਦਾਂ ਜਵਾਨੀ ਰਹੀ?
ਬਸ ਬਚਪਨ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸਕੂਲਾਂ 'ਚ ਲੰਘ ਲੁੰਘ ਗਿਆ ਹੁਣ।
ਸਕੂਲ ਦੀ ਕੋਈ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ।
ਸਕੂਲ ਦੀ ਤਾਂ ਵੈਸੇ ਹੁਣ ਕਿਹੜੀਆਂ ਯਾਦਾਂ ਯਾਦ ਰਹਿ ਗਈਆਂ ਜੀ, ਤੁਹਾਨੂੰ ਪਤਾ ਹੀ ਹੈ।
ਚਲੋ ਅਜੇ ਤਾਂ ਇੰਨੀ ਉਮਰ ਵੀ ਨਹੀਂ ਹੋਈ, ਹਜੇ ਤਾਂ ਮਾੜੇ ਮਾੜੇ ਵਾਲ ਚਿੱਟੇ ਆਉਣ ਲੱਗੇ ਆ।
ਹਾਂਜੀ ਹਾਂ ਜੀ ਹਾਂ।
ਤੇ ਫਿਰ ਚਲੋ ਕੋਈ ਕਾਲਜ ਕੂਲਜ ਦੀ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ,
ਨਹੀਂ ਬਸ ਠੀਕ ਹੈ ਜੀ।
ਕੋਈ ਪਿੰਡ ਦੀ ਯਾਦ ਸਾਂਝੀ ਕਰ ਦਿਓ ਸਾਡੇ ਨਾਲ ਕੋਈ।
ਹਾਂ, ਪਿੰਡ ਦਾ ਵਧੀਆ ਜੀ, ਸਾਡੇ ਇੱਥੇ ਮੇਲਾ ਲੱਗਦਾ ਹੁਣ ਆਉਣ ਵਾਲਾ ਬਸ 16 ਤਰੀਕ ਨੂੰ।
ਠੀਕ ਹੈ ਜੀ।
ਹਾਂ ਜੀ, ਹਰ ਸਾਲ ਲੱਗਦਾ ਵਧੀਆ, ਐਨ ਸਾਰਾ ਇਕੱਠ ਹੁੰਦਾ, ਕਈ ਪਿੰਡਾਂ ਤੋਂ, ਬਹੁਤ ਦੂਰ ਦੂਰ ਤੋਂ ਪਿੰਡਾਂ ਤੋਂ ਆਉਂਦੀ ਹੈ ਸੰਗਤ।
ਠੀਕ ਠੀਕ ਹੈ ਜੀ।
ਹਾਂ ਜੀ।
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਈ ਕੀ ਨਾਮ ਹੈ ਜੀ?
ਕ੍ਰਿਸ਼ਨ ਲਾਲ ਜੀ।
ਠੀਕ ਹੈ ਬਈ, ਤੁਸੀਂ ਕੀ ਕਰਦੇ ਜੀ?
ਮੈਂ ਦੁਕਾਨ ਹੈ ਜੀ ਕਰਿਆਨੇ।
ਠੀਕ ਹੈ ਬਈ। ਉਹ ਬਈ ਤੁਸੀਂ ਰੁੰਗਾ ਜਿਹੜੇ ਦਿੰਦੇ ਹੁੰਦੇ ਸੀਗੇ ਜਵਾਕਾਂ ਨੂੰ ਪਹਿਲਾਂ?
ਨਾ ਜੀ, ਹੁਣ ਨਹੀਂ ਦਿੰਦਾ ਕੋਈ, ਉਹ ਬੰਦ ਹੋ ਗਿਆ,
ਹੁਣ ਨਹੀਂ ਦਿੰਦੇ।
ਹੁਣ ਕੋਈ ਨਹੀਂ ਦਿੰਦਾ ਜੀ।
ਹਾਂ, ਹੁਣ ਨਹੀਂ।
ਨਾ ਨਾ, ਬਾਅਦ ਚ ਕਰੀਏ,
ਪਹਿਲਾਂ ਦਿੰਦੇ ਹੁੰਦੇ ਸੀ ਤੁਸੀਂ? ਜਦੋਂ? ਅੱਛਾ, ਬਾਅਦ ਚੋਂ ਕਰੀਏ, ਜਦੋਂ ਰੁੰਗੇ ਵਾਲਾ ਕੰਮ ਬੰਦ ਹੋ ਗਿਆ ਉਦੋਂ ਬਾਅਦ ਦੁਕਾਨ ਕੀਤੀ।
ਪਹਿਲਾਂ ਰੂੰਗਾ ਆਪ ਲੈਂਦੇ ਰਹੇ ਹਾਂ।
ਅੱਛਾ
ਆਈ ਪੁੱਛੋ ਜੀ, ਬੰਦ ਕਰਕੇ ਕਰਦੇ।
ਹਾਂਜੀ, ਆ ਬੰਦ ਕਾਹਤੋਂ ਕੀਤਾ ਤੁਸੀਂ ਇਹ ਦੱਸੋ?
ਫਿਰ ਜਦ ਬੰਦ ਸਾਰਿਆਂ ਨੇ ਕਰਦੇ, ਆਪਾਂ ਨੇ ਕਰਦੇ ਹੁਣ।
ਨਹੀਂ, ਹੁਣ ਜਵਾਕ ਮੰਗਦੇ ਵੀ ਨਹੀਂ ਹੈ।
ਹਾਂਜੀ, ਕਿਵੇਂ ਜੀ?
ਜਿਹੜਾ ਮਤਲਬ ਉਹ ਜਵਾਕਾਂ ਦੇ ਉਹ ਆਪ ਖਾ ਲਿਆ ਜੀ।
ਅੱਛਾ, ਉਹ ਆਪ ਖਾ ਲੈਂਦੇ।
ਹੁਣ ਮੰਗਦੇ ਵੀ ਨਹੀਂ ਹੈ ਨਾ ਫਿਰ।
ਹਾਂ, ਹੁਣ ਜਵਾਕ ਮੰਗਦੇ ਵੀ ਨਹੀਂ ਹੈ। ਬਿਲਕੁਲ ਬਿਲਕੁਲ। ਬਾਈ ਤੁਸੀਂ ਕੋਈ ਆਪਣੇ ਛੋਟੇ ਹੁੰਦੇ ਬਚਪਨ ਟਾਈਮ ਦੀ ਯਾਦ ਸਾਡੇ ਨਾਲ ਸਾਂਝੀ ਕਰੋ ਵੀ ਕਿਵੇਂ ਰੂੰਗਾ ਰੂੰਗਾ ਮੰਗਦੇ ਸੀ, ਚਲੋ ਦੁਕਾਨ ਤੇ ਆਉਂਦੇ ਉਹ।
ਨਾ ਜੀ, ਬਾਈ ਤੇ ਲੰਘ ਵੀ ਘੁੰਮਦੇ ਫਿਰਦੇ ਸੀ।
ਮੰਗੇ ਜੀ ਅਸੀਂ ਲਿਆ ਜੀ ਲਾਲਾ, ਮਾੜਾ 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 ਰੁੰਗਾ ਅਸੀਂ ਲਿਆ ਜੀ।
ਹੈਂ ਜੀ, ਆ ਜਾਓ ਮਾੜਾ ਜਿਹਾ ਅੱਗੇ ਨੂੰ ਆ ਜਾਓ। ਤੁਸੀਂ ਆਓ, ਤੁਹਾਡੀ ਉਮਰ ਜ਼ਿਆਦਾ ਲੱਗਦੀ।
ਹਾਂਜੀ, ਮਾੜਾ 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 ਰੁੰਗਾ ਅਸੀਂ ਲਿਆ ਜੀ।
ਠੀਕ ਹੈ ਜੀ।
ਪਹਿਲਾਂ ਲਾਲੇ ਚੰਗੇ ਹੁੰਦੇ ਸੀਗੇ, ਉਹ ਬਜ਼ੁਰਗ ਹੁੰਦੇ ਸੀਗੇ, ਉਹ ਵੰਡ ਦਿੰਦੇ ਸੀਗੇ, ਲੈ ਬਈ ਖਾਲੀ ਨੀ ਜਾਣਾ, ਰੁੰਗਾ ਲੈ ਕੇ ਜਾਈ।
ਜੀ ਆਪ ਹੀ।
ਆਪੇ ਬੱਚਾ ਮੰਗ ਲੈਂਦਾ, ਰੁੰਗਾ ਦਿਓ ਜੀ ਮੈਨੂੰ।
ਜੀ ਜੀ ਜੀ।
ਸੌਦਾ ਬਾਅਦ ਚ ਲੈਣਾ, ਪਹਿਲਾਂ ਰੁੰਗਾ ਲੈਣਾ, ਪਹਿਲਾਂ ਰੁੰਗਾ ਲੈਣਾ।
ਪਹਿਲਾਂ ਰੂੰਗਾ ਲੈਂਦੇ ਨੇ।
ਹਾਂਜੀ, ਉਹ ਲਾਲੇ ਜਿਹੜੇ ਹੈਗੇ ਉਹ ਆਪੇ ਖਾ ਲਏ ਆ।
ਹਾਂਜੀ ਹਾਂਜੀ। ਬਾਈ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ 70 ਸਾਲ ਹੋ ਗਏ ਜੀ।
70 ਸਾਲ ਹੋ ਗਏ। ਬਾਈ ਤੁਸੀਂ ਬੜੀਆਂ ਰੁੱਤਾਂ ਦੇਖੀਆਂ ਨੇ, ਠੀਕ ਹੈ ਕਿ ਨਹੀਂ?
ਹਾਂਜੀ।
ਜਵਾਨੀ ਦੀਆਂ, ਬਚਪਨ ਦੀਆਂ ਕੋਈ ਯਾਦ ਸਾਡੇ ਨਾਲ ਸਾਂਝੀ ਕਰੋ ਕੋਈ ਵਧੀਆ, ਕੋਈ ਬਚਪਨ ਦੀ ਯਾਦ ਸਾਡੇ ਨਾਲ ਸਾਂਝੀ ਕਰੋ
ਕਿਵੇਂ? ਬਚਪਨ ਕਹਾਣਾ ਸਰਪੰਚ ਕਾ ਜੀ ਭੁੱਲ ਭੱਲ ਗਏ ਆ, ਜਦੋਂ ਹੈ ਤੇ ਖੇਡਾਂ ਖੁੱਡਾਂ ਹੋਏ ਕਰੇ ਤੇ ਘੁਲੇ ਘਾਲੇ ਕਰੇ ਤੇ, ਹੁਣ ਪੁਰਾਣੇ ਸਰੀਰ ਹੋ ਗਏ ਜੀ, ਹੁਣ ਸਰੀਰ ਨੂੰ ਕੌਣ
ਜੀ।
ਨਾਲੇ ਵਿਆਹ ਦੇ ਬਾਅਦ ਤਾਂ ਸਭ ਕੁਝ ਭੁੱਲ ਜਾਂਦਾ ਜੀ।
ਪੁੱਛਾ।
ਹੈਂ ਜੀ,
ਵਿਆਹ ਤੋਂ ਬਾਅਦ ਤਾਂ ਸਭ ਕੁਝ ਭੁੱਲ ਜਾਂਦਾ ਜੀ।
ਠੀਕ ਹੈ ਜੀ।
ਇਹ 50 ਸਾਲ ਤੋਂ ਬਾਅਦ ਤਾਂ ਜੀ ਜੀਭ ਆਪੇ ਤਤਰਾਉਣ ਲੱਗ ਜਾਂਦੀ ਆ।
ਹੈਂ ਜੀ,
ਆਪੇ ਭੁਲਾ ਦਿੰਦੇ ਆ।
ਆਪ ਅੱਛਾ, ਹਾਂਜੀ ਹਾਂਜੀ।
ਹੈ ਜੀ ਸਰਦਾਰ ਜੀ, 50 ਸਾਲ ਤੋਂ ਬਾਅਦ ਤਾਂ ਜੀਭ ਆਪੇ ਤਤਰਾਉਣ ਲੱਗ ਜਾਂਦੀ ਹੈ ਜੀ।
ਜੀ ਜੀ,
ਇਹ ਅੱਜ ਕੱਲ੍ਹ ਕੇ ਬੱਚੇ 50 ਸਾਲ ਨੂੰ ਕਿੱਥੇ ਪਹੁੰਚੇਗੇ?
ਬਿਲਕੁਲ ਬਿਲਕੁਲ।
ਨਹੀਂ ਪਹੁੰਚਦੇ ਬੱਚੇ। ਕਿ ਪਹਿਲਾਂ ਦੁੱਧ ਕੌਣ ਵੇਚੇ?
ਜੀ ਜੀ
10 ਰੁਪਏ ਕਿਲੋ ਦੁੱਧ ਮੈਂ ਵੇਚਿਆ।
ਜੀ,
ਹੁਣ ਦੁੱਧ ਦੋਝੀਆਂ ਕਿ ਨਹੀਂ ਪਾਉਂਦੇ, ਵੀ ਦੂਣਾ ਡੱਬਾ ਨਾ ਰਹਿ ਜਾਏ। ਲੱਸੀ ਚਾਹ ਕੌਣ ਪੀਵੇ? ਲੱਸੀਆਂ ਪੀਵੇ ਜਦ ਬਾਲਟੀਆਂ ਭਰ ਭਰ ਲੈ ਜਾਂਦੀ ਤੀਵੀਆਂ ਵੀ ਚਲ ਲੱਸੀ ਪੀ ਕੇ ਆਉਂਦੇ ਵੀ।
ਬਿਲਕੁਲ ਬਿਲਕੁਲ। ਜੀ ਜੀ, ਬਿਲਕੁਲ ਬਿਲਕੁਲ।
ਹੁਣ ਕਿੱਥੇ ਹੈ ਜੀ? ਮਹਿੰਗਾਈ ਨਾ ਖਾ ਲਈ, ਮਹਿੰਗਾਈ ਨਾ ਖਾ ਲਿੱਤੀ, ਮਹਿੰਗਾਈ ਨਾ।
ਮਹਿੰਗਾਈ ਹੋ ਗਈ, ਬਿਲਕੁਲ ਬਿਲਕੁਲ। ਹਾਂਜੀ ਬਾਈ, ਵਿਆਹ ਦੀ ਤੁਸੀਂ ਗੱਲ ਕੀਤੀ ਆ, ਕਿੰਨੇ ਕੁ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਹੋ ਗਏ ਜੀ 25 ਸਾਲ ਹੋ ਗਏ।
25 ਸਾਲ ਹੋ ਗਏ। ਤੇ ਤੁਹਾਡੇ ਬਾਈ ਜੀ?
ਮੇਰੇ ਹੋ ਗਏ 40 ਕਿਸੇ।
40 ਸਾਲ। ਤੁਹਾਨੂੰ ਜ਼ਿਆਦਾ ਗੱਲਾਂ ਭੁੱਲੀਆਂ ਲੱਗਦੀਆਂ ਨੇ।
ਇਹ ਤਾਂ ਪੁਰਾਣੇ ਜ਼ਮਾਨੇ 'ਚ ਖਰਚੇ ਘੱਟ ਹੁੰਦੇ ਸੀ ਜੀ। ਸਾਡਾ ਹੁਣ ਨਵੇਂ ਨਵੇਂ ਜ਼ਮਾਨੇ 'ਚ ਖਰਚੇ ਵੱਧ ਹੁੰਦੇ ਆ।
ਨਹੀਂ, ਇਹ ਗੱਲ ਤੁਸੀਂ ਕਿਉਂ ਕਹੀ ਵੀ ਹਾਂ ਵਿਆਹ ਤੋਂ ਬਾਅਦ ਬੰਦਾ ਸਾਰਾ ਕੁਝ ਭੁੱਲ ਜਾਂਦਾ ਹੈ ਜੀ?
ਬਿਜੀ ਲਾਈਫ ਹੋ ਜਾਂਦੀ ਹੈ ਜੀ, ਲਾਈਫ ਬਿਜੀ ਹੋ ਜਾਂਦੀ ਹੈ।
ਅੱਛਾ ਜੀ।
ਹਾਂ ਜੀ।
ਨਹੀਂ ਫਿਰ ਘਰੇ ਜਿਹੜੀ ਸਰਦਾਰੀ ਆ, ਸਰਪੰਚੀ ਤੁਹਾਡੇ ਕੋਲ ਹੈ ਮੈਡਮ ਜੀ ਕੋਲ?
ਨਹੀਂ, ਆਪਣੇ ਕੋਲ ਹੈ ਜੀ।
ਨਹੀਂ, ਘਰ ਦੀ ਪੁੱਛਿਆ, ਉਰੇ ਪਿੰਡ ਦੀ ਨਹੀਂ।
ਨਹੀਂ, ਘਰ ਦੇ ਵੀ ਆਪਣੇ ਕੋਲ ਹੀ ਹੈ ਜੀ।
ਨਹੀਂ, ਜੈਸਾ ਹੁਣ ਤੁਸੀਂ ਗੱਲਾਂ ਭੁੱਲ ਗਏ ਫਿਰ ਤਾਂ ਮੈਨੂੰ ਲੱਗਦਾ ਉੱਧਰ ਮੈਡਮ ਜੀ ਉਹਨਾਂ ਕੋਲ ਹੀ ਆ।
ਨਹੀਂ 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 ਨਹੀਂ, ਮੈਡਮ ਦਾ ਸਾਊ ਹੈ ਜੀ ਬਹੁਤ।
ਅੱਛਾ,
ਹਾਂ ਜੀ, ਉਹਦਾ
ਨਹੀਂ, ਕਈ ਵਾਰੀ ਅਸੀਂ ਮੋਹਰ ਉਹਨਾਂ ਤੇ ਵੀ ਲਵਾ ਲੈਂਦੇ ਹਾਂ ਘਰ ਵਾਲੇ ਤੇ, ਕਈ ਵਾਰੀ ਮੋਹਰ ਅਸੀਂ ਉਹਨਾਂ ਤੇ ਵੀ ਲਵਾ ਲੈਂਦੇ ਘਰ ਵਾਲੀ ਤੇ।
ਕੰਮ ਹੈ।
ਹਾਂ ਹਾਂ, ਠੀਕ ਹੈ ਵਿਚਾਰੀ।
ਠੀਕ ਹੈ, ਪਰ ਮਤਲਬ ਸਰਪੰਚੀ ਤਾਂ ਉਹਨਾਂ ਦੀ ਹੋਈ ਹੈ, ਇਹ ਜਾਣ ਕੇ ਉਰੇ ਕਰਦੇ ਨੇ, ਜਾਣ ਕੇ ਕਰਦੇ।
ਹਾਂ, ਸਰਪੰਚ ਇਹ ਜਾਣ ਕੇ ਉਹ ਕਰਦਾ ਸਰਪੰਚ ਹੀ ਨਹੀਂ ਕੀ।
ਚਲ ਤੁਸੀਂ ਦੱਸ ਦਿਓ, ਇਹਦੇ ਘਰੇ ਸਰਪੰਚੀ ਇਹਨਾਂ ਦੇ ਇਹ ਚੱਲਦੀ ਹੈ ਕਿ?
ਇਹਨਾਂ ਨੂੰ ਆਪਣਾ ਸਰਦਾਰ ਇਹੀ ਹੈ ਜੀ ਸ਼ੁਰੂ ਤੋਂ ਹੀ।
ਠੀਕ ਹੈ
ਪਹਿਲਾਂ ਵੀ ਇਹੀ ਤਾਂ ਹੁਣ ਵੀ ਇਹੀ ਆ।
ਠੀਕ ਹੈ। ਵਿਆਹ ਵੀ ਵਾਲੀਆਂ ਗੱਲਾਂ ਯਾਦ ਨਹੀਂ ਜਾਣੀ, ਮਤਲਬ ਕਿਵੇਂ ਵਿਆਹ ਹੋਇਆ ਸੀ?
ਨਾ ਜੀ ਨਾ, ਭੁੱਲ ਭੱਲ ਕੇ ਹੁਣ ਕਿੱਥੇ ਰਿਹਾ ਨੇ।
ਨਹੀਂ, ਵਿਆਹ ਕਿਵੇਂ ਕਦੋਂ ਹੋਇਆ ਸੀ ਵਿਆਹ ਯਾਦ ਆ? ਕਿਹੜੇ ਸਾਲ ਹੋਇਆ ਸੀ?
ਨਹੀਂ ਨਹੀਂ ਜੀ।
ਤਰੀਕਾ ਤਰੂਕਾ ਭੁੱਲ ਗਏ।
ਹਾਂ,
ਵਿਆਹ ਚਾਅ ਹੁੰਦਾ ਜਾਂ ਤਬਾਹੀ ਹੁੰਦੀ ਹੈ, ਦੱਸੋ, ਤੁਹਾਡਾ ਤਜਰਬਾ ਜ਼ਿਆਦਾ।
ਉਹ ਜਾਂ ਤਾਂ ਦਾਰੂ ਪੀ ਕੇ ਪਰਸੋਂ ਪਾਉਣ ਵਾਲੇ ਤੇ।
ਠੀਕ ਹੈ, ਠੀਕ ਹੈ। ਸਭ ਤੋਂ ਵੱਧ ਬਈ ਤੁਸੀਂ ਕਿਹਨਾਂ ਦੇ ਵਿਆਹ ਦੇ ਖੌਰੂ ਪਾਇਆ ਉਰੇ ਜਿਹੜੇ ਬੈਠੇ ਆਪਣੇ ਜਾਂ ਕੋਈ ਪਿੰਡ ਦੇ?
ਆਪਾਂ ਵਿਆਹ 'ਚ ਰਹੇ ਘੱਟ ਆ ਜੀ, ਆਪਾਂ ਰਹੇ ਬਾਹਰ ਗੱਡੀਆਂ 'ਤੇ।
ਅੱਛਾ ਜੀ, ਡਰਾਈਵਰ ਹੋ?
ਹਾਂ। ਹਾਂ ਜੀ।
ਠੀਕ ਹੈ, ਫਿਰ ਕਿਹੜੇ ਰੂਟ 'ਤੇ ਰਹੇ ਹੋ ਸਭ ਤੋਂ ਜ਼ਿਆਦਾ?
ਇਹ ਵੀ ਛੱਡਿਆ ਕੋਈ ਨਹੀਂ ਹੈ।
ਸਭ ਤੋਂ ਵਧੀਆ ਰੂਟ ਕਿਹੜਾ ਲੱਗਦਾ?
ਵਧੀਆ ਤਾਂ ਗੁਜਰਾਤ ਦੇ ਸਾਈਡ ਹੀ ਹੈ।
ਅੱਛਾ, ਕੋਈ ਉੱਧਰ ਡਰਾਈਵਿੰਗ ਦੌਰਾਨ ਕੋਈ?
ਉਧਰ ਇਹ ਨਾ ਵੀ ਚੋਰੀ ਬਜ਼ਾਰੀ ਦਾ ਡਰ ਨਹੀਂ ਤਾਂ।
ਜੀ
ਜੇ ਕਲਕੱਤੇ ਸਾਈਡ ਜਾਣਾ ਤਾਂ ਚੋਰੀ ਬਜ਼ਾਰੀ ਜ਼ਿਆਦਾ ਸੀ।
ਜੀ ਜੀ। ਬਈ ਫਿਰ ਜਦੋਂ ਡਰਾਈਵਿੰਗ ਲੰਬੇ ਰੂਟ 'ਤੇ ਗੱਡੀ ਪਾਈ ਹੁੰਦੀ ਆ, ਉਦੋਂ ਫਿਰ ਗਾਣੇ ਗੁਣੇ ਕਿਹੜੇ ਚੱਲਦੇ ਆ?
ਗਾਣਾ ਤਾਂ ਪੁਰਾਣੀ ਚੱਲੀ ਜਾਂਦੇ, ਚਮਕੀਲੇ ਚਮਕੀਲੇ ਵਾਲੇ ਜਾਂ ਮਾਮਾ ਸਦੀਕ ਹੋ ਗਿਆ, ਕੋਈ ਹੋ ਗਿਆ।
ਅੱਛਾ, ਸਭ ਤੋਂ ਵੱਧ ਕਿਹੜਾ ਗਾਣਾ ਸੁਣਦੇ ਸੀ?
ਬਸ ਜਿਹੜਾ ਆ ਗਿਆ ਮੂਹਰੇ ਉਹੀ ਲੈ ਲੈਣਾ।
ਕੋਈ ਆਉਣ ਯਾਦ ਯੂਦ ਹੈਗਾ?
ਨਾ।
ਹੁਣ ਇਹ ਨਾ ਕਹਿ ਰਹੇ ਵੀ ਇਹ ਨਹੀਂ ਮੈਨੂੰ ਯਾਦ ਹੈਗਾ।
ਨਾ ਜੀ ਨਾ।
ਨਹੀਂ ਨਹੀਂ, ਡਰਾਈਵਰ ਨੂੰ ਇੱਕ ਰੂਟ ਨਹੀਂ ਭੁੱਲਦੇ, ਦੂਜੇ ਗਾਣੇ ਨਹੀਂ ਭੁੱਲਦੇ।
ਗਾਣੇ ਭੁੱਲ ਜਾਂਦੇ ਜੀ, ਰੂਟ ਨਹੀਂ ਭੁੱਲਦੇ।
ਨਾ ਨਾ, ਗਾਣੇ ਵੀ ਨਹੀਂ ਭੁੱਲਦੇ।
ਨਾ, ਨਹੀਂ।
ਇਹਦਾ ਗਵਾਹ ਸਾਰੇ ਪਿੰਡ ਕਹਿ ਰਿਹਾ।
ਨਾ ਨਾ।
ਕੋਈ ਸੁਣਾ ਦਿਓ ਇੱਕ ਅੱਧਾ।
ਨਹੀਂ ਮੈਂ ਨਾ।
ਆਉਣ ਦਿਓ। ਬੋਲਦੇ ਘੱਟ ਹੀ ਤੁਸੀਂ ਜਾਂ ਨਹੀਂ ਆਉਣ ਦਿੰਦੇ?
ਨਹੀਂ ਮੈਂ ਨਾ ਜੇ ਸੁਣਾ ਦੇ ਆਂਦਾ ਕੋਈ ਸੁਣਾ ਦੇ, ਕੋਈ ਚੱਕਰ ਨਹੀਂ ਹੈ।
ਨਹੀਂ ਨਹੀਂ, ਆਉਂਦਾ ਤਾਂ ਹੈਗਾ ਉਹ ਮਗਰ ਉਹ ਕਹਿੰਦੇ
ਸਰਪੰਚ ਸਾਹਿਬ ਸੁਣਾ ਦੇਗਾ, ਕੋਈ ਚੱਕਰ ਤਾਂ ਨਹੀਂ।
ਨਹੀਂ, ਮੈਂ ਤਾਂ ਸੁਣਿਆ ਹੀ ਨਹੀਂ ਇਹਨੇ।
ਉਹ ਨਹੀਂ ਮੈਂ
ਹੈ ਜੀ, ਸੰਗਦੇ ਨਹੀਂ ਹੁੰਦੇ ਉਹ।
ਨਹੀਂ ਨਹੀਂ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਈ ਜੀ?
ਜਰਨੈਲ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਤਾਂ ਲੱਕੜ ਦਾ ਕੰਮ ਕਰਦਾ ਜੀ।
ਪਿੰਡ 'ਚ ਮੈਨੂੰ ਸਭ ਤੋਂ ਵੱਧ ਸ਼ੌਕੀਨ ਤੁਸੀਂ ਲੱਗਦੇ ਹੋ।
ਨਹੀਂ, ਸ਼ੌਕੀਨ ਤਾਂ ਆਪਾਂ
ਜਾਂ ਹਿਸਾਬ ਨਾਲ ਬੁਲਟ ਤੇ ਐਨ ਪੂਰੀ ਮੁੱਛਾਂ ਮੁੱਛਾਂ ਖੜੀਆਂ ਕਰਦੇ, ਐਂਟਰੀ ਹੋਈ ਤੁਹਾਡੀ ਇਹ।
ਨਹੀਂ, ਪਹਿਲੇ ਦਿਨ ਤੋਂ ਆਪਾਂ ਇਸ ਤਰ੍ਹਾਂ ਹੀ ਹੈ ਜੀ।
ਅੱਛਾ ਜੀ, ਠੀਕ ਹੈ ਬਾਈ, ਕਿੰਨਾ ਪੜ੍ਹੇ ਪੁੜੇ ਹੋ?
ਹਾਂਜੀ। ਪੜ੍ਹੇ ਦਾ ਜੀ ਅੱਠ ਕੁ ਪੜ੍ਹਿਆ ਜੀ।
ਠੀਕ ਹੈ ਬਾਈ, ਤੁਹਾਨੂੰ ਵਿਆਹ ਦੀਆਂ ਗੱਲਾਂ ਯਾਦ ਨੇ ਫਿਰ?
ਵਿਆਹ ਦੀਆਂ ਗੱਲਾਂ ਤਾਂ ਮੇਰਾ 6ਵੀਂ ਕਲਾਸ 'ਚ ਵਿਆਹ ਹੋ ਗਿਆ ਸੀ।
ਇੰਨੀ ਛੇਤੀ?
ਹੁਣ ਜੀ ਵਿਆਹ ਨੂੰ ਇੱਕ ਨੂੰ ਗਏ ਤੇ ਵੋਟੀਆਂ ਦੋ ਲਏ ਸੀਗੇ।
ਅੱਛਾ, ਬਾਈ 1 ਗੈਟ 1 ਫ੍ਰੀ ਹੈ।
ਹਾਂਜੀ। ਹੋਰ ਕੀ। ਹਾਂਜੀ
ਉਹ ਤਾਂ ਇਹ ਹੋ ਗਿਆ ਇੱਕ ਗੱਲ ਇੱਕ ਫਰੀ।
ਆਹ ਉਹੀ ਬਾਈ 1 ਗੈਟ 1 ਫ੍ਰੀ ਦੀ ਅੰਗਰੇਜ਼ੀ ਤੇ ਦੱਸਤਾ।
ਹਾਂਜੀ ਹਾਂਜੀ।
ਨਹੀਂ ਨਹੀਂ, ਇੰਨੀ ਛੇਤੀ ਵਿਆਹ ਕਿਉਂ ਹੋ ਗਿਆ ਬਾਈ ਫਿਰ?
ਜਦੋਂ ਇੱਕ ਨੂੰ ਮਤਲਬ ਕਰ ਲੈਂਦੇ ਸੀਗੇ, ਦੂਜੇ ਨੂੰ ਕਹਿੰਦੇ ਵੀ ਮਕਲਾਵਾ ਬਾਅਦ 'ਚ ਦੇ ਦਾਂਗਾ, ਮਤਲਬ ਇਸ ਤਰ੍ਹਾਂ ਹੋ ਜਾਂਦਾ ਸੀਗਾ।
ਅੱਛਾ,
ਫਿਰ ਇੱਕ ਰਾਤ ਰਹਿ ਜਾਂਦੀ ਸੀ ਇੱਥੇ ਅਤੇ ਫਿਰ 3 ਸਾਲ ਬਾਅਦ ਜਾ ਕੇ ਫਿਰ ਲੈਂਦੇ ਸੀਗੇ, 4 ਸਾਲ ਬਾਅਦ, 5 ਸਾਲ।
ਹੂੰ। ਜੇ ਤੈਨੂੰ ਫਿਰ ਵੀ 9ਵੀਂ 'ਚ ਜਾ ਕੇ ਤੁਸੀਂ ਲਿਆ ਹੋਇਆ, ਫਿਰ ਵੀ ਕੋਈ ਜ਼ਿਆਦਾ ਉਮਰ ਨਹੀਂ ਸੀ।
ਹਾਂ ਹਾਂਜੀ। ਬਸ ਪੜ੍ਹਿਆ ਨਹੀਂ ਸੀਗਾ ਫਿਰ ਮੈਂ ਉਸ ਤੋਂ ਬਾਅਦ 8ਵੀਂ ਕੁ ਕਰੀ ਬਸ, ਪਹਾੜ ਗਿਆ ਸੀ ਸਕੂਲ ਤੋਂ ਫਿਰ ਹਾਂਜੀ ਹਾਂਜੀ।
ਅੱਛਾ ਜੀ, 8ਵੀਂ ਬਾਅਦ ਵਿਆਹ ਹੋ ਗਿਆ, ਫਿਰ ਜ਼ਿੰਮੇਵਾਰੀ ਪੈ ਗਈ।
ਫਿਰ ਉਸ ਤੋਂ ਬਾਅਦ ਨੌਕਰੀ ਨੁਕਰੀ ਮਿਲ ਗਈ ਸੀ, ਫਿਰ ਨੌਕਰੀ ਮੈਂ ਸਾਲ ਕੁ ਲਾ ਕੇ ਛੱਡ ਆਇਆ ਸੀ, ਇਰੀਗੇਸ਼ਨ ਡਿਪਾਰਟਮੈਂਟ 'ਚ ਸੀਗਾ।
ਠੀਕ ਹੈ ਜੀ।
ਹਾਂਜੀ।
ਉਹ ਨੌਕਰੀ ਕਦੋਂ ਛੱਡਤੀ ਫਿਰ, ਸਰਕਾਰੀ ਨੌਕਰੀ?
ਬਸ ਮੇਰਾ ਮਨ ਹੀ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਇੱਥੇ ਦੂਰ ਪੈਂਦਾ ਸੀਗਾ ਥੋੜ੍ਹਾ ਜਿਹਾ ਮੈਨੂੰ, ਜਦੋਂ ਮਤਲਬ
ਹੂੰ। ਹਾਂਜੀ
ਵਿਆਹ ਹੋ ਗਿਆ ਉਸ ਕਰਕੇ ਮਨ ਨਹੀਂ ਲੱਗਿਆ ਉਸਕਾ। ਜਦ ਵਿਆਹ ਹੀ ਗਿਆ ਮਨ ਕਿੱਥੇ ਲੱਗੇਗਾ?
ਥੋੜ੍ਹਾ ਦੂਰ ਪੈਂਦਾ ਸੀਗਾ
ਕਈ
ਜੀ ਜੀ,
ਬਸ, ਇਸ ਕਰਕੇ ਉੱਥੋਂ ਮੈਂ ਛੱਡ ਦਿਆਂ।
ਬੰਦੇ ਤਾਂ ਫੌਜ ਮਤੇ ਆ ਗਏ ਵਿਆਹ ਕੇ ਮਾਰੇ।
ਡਿਊਟੀ ਮੇਰੀ ਪਸਿਆਣੇ ਸੀਗੀ।
ਠੀਕ ਹੈ ਜੀ।
ਹਾਂਜੀ।
ਵਿਆਹ ਦੇ ਫਿਰ ਪੱਗ ਪੁੱਗ ਕਿਹੜੀ ਬੰਨੀ ਸੀ, ਜ਼ਿਆਦਾ ਰੰਗ?
ਪੱਗ ਤਾਂ ਗੁਲਾਬੀ ਜਿਹੀ ਓ ਦਿੰਦੇ ਸੀਗੇ ਬਣਨ ਨੂੰ।
ਅੱਛਾ ਜੀ।
ਹਾਂਜੀ।
ਜੰਨ ਕਾਹਦੇ ਤੇ ਗਈ ਸੀ ਤੁਹਾਡੀ ਬਰਾਤ ਨੂੰ?
ਚੰਨ ਤਾਂ ਬੱਸ ਮੈਂ ਗਈ ਤੀ।
ਅੱਛਾ, ਨਹੀਂ ਤੁਹਾਡੀ ਤੁਸੀਂ ਬੱਸ 'ਚ ਹੀ ਬੈਠੇ ਸੀ?
ਹਾਂਜੀ ਹਾਂਜੀ, ਬੱਸ ਮੈਂ।
ਗੱਡੀ ਗੁੱਡੀ ਨਹੀਂ ਸੀ ਕੀਤੀ?
ਗੱਡੀ ਗੁੱਡੀ ਨਹੀਂ ਜੀ, ਗਾਹਾਂ ਤਾਂ ਪਹਾੜ ਮਾ ਪਿਆ ਵਾ ਜੀ, ਗਾਹਾਂ ਤਾਂ ਮੈਨੂੰ ਰੇੜੂ ਭਲੇ ਗਏ ਜੀ ਬੱਚਿਆਂ ਵਾਲੇ।
ਰੇੜੇ ਤੇ ਹੈ।
ਹਾਂਜੀ ਹਾਂਜੀ।
ਬਹਿ ਜਾ।
ਅੱਛਾ, ਠੀਕ।
ਕਾਫੀ ਬੰਦੇ ਕਿਤੇ ਜੀ ਗੱਡੀਆਂ ਮੈਂ ਵੀ ਗਈਆਂ ਪਹਿਲਾਂ।
ਆ ਜਾਓ, ਆ ਜਾਓ ਲੈ
ਉਹ ਜਾ ਕਰਦੇ ਰਹੇ ਨਾ।
ਬੱਸਾਂ ਤਾਂ ਹੁਣ ਚੱਲੀਆਂ ਛਿੰਪਿਆਂ ਗਈਆਂ।
ਹਾਂ, ਅੱਛਾ
ਬੱਸ ਯਾਦ ਰਹਿ ਗਈ ਵਿਆਹ ਵਿਆਹ ਦੀ, ਹੋਰ ਕੋਈ ਚੀਜ਼ ਯਾਦ ਨਹੀਂ ਰਹੀ ਹੈ।
ਅੱਛਾ। ਤੁਹਾਡੀ ਕਾਹਦੇ ਤੇ ਗਈ ਸੀ ਭਰਾ?
ਮੈਂ ਤਾਂ ਬੱਸ ਮੇਂ ਗਈ ਤੀ ਜੀ।
ਅੱਛਾ
ਹਾਂ, 600 ਮੈਂ ਬੱਸ ਗਈ ਤੀ ਛਿੰਪਿਆਂ ਗਈ ਜਦੋਂ।
ਅੱਛਾ ਜੀ,
ਹੁਣ ਤਾਂ 10,000 ਤੋਂ ਘੱਟ ਬੱਸ ਨਹੀਂ ਜਾਂਦੀ ਹੈ। ਇਹ ਬਰਵਾਲੇ ਤੇ ਅਗਲੇ ਬੱਸ ਆ ਰਿਹਾ ਪੁਰਾਣੀ।
ਠੀਕ ਹੈ।
ਹਾਂਜੀ
ਫਿਰ ਜਦੋਂ ਉੱਥੇ ਸਵਾਗਤ ਸੂਗਤ ਪੂਰਾ ਹੋਇਆ ਸੀ, ਜਦੋਂ ਫਿਰ ਸਹੁਰੇ ਜਾਂਦੇ ਹੋ, ਪੂਰੇ ਇੱਜ਼ਤ ਮਾਣ ਪੂਰਾ ਹੁੰਦਾ ਸੀ?
ਹਾਂਜੀ। ਹਾਂ, ਇੱਜ਼ਤ ਮਾਨ ਪੂਰਾ ਜੀ, ਇੱਜ਼ਤ ਮਾਨ ਪੂਰਾ ਜੀ।
ਅੱਛਾ ਜੀ। ਜੀ ਜੀ। ਹੁਣ ਵੀ ਜਾਂਦੇ ਹੋ?
ਹਾਂ, ਜਾਵਾਂਗਾ। ਅਜੇ ਸੱਸ ਸਹੁਰੇ ਬੈਠੇ ਆ ਮੇਰੇ, ਜੋਗਲ ਸੱਸ ਸਹੁਰੇ ਬੈਠੇ ਨੇ, ਜੋਗਲ ਤੇ ਜਾਣਾ ਚਾਹੀਦਾ।
ਅੱਛਾ ਜੀ। ਬਿਲਕੁਲ ਬਿਲਕੁਲ।
ਜਦ ਸੱਸ ਸਹੁਰੇ ਤੁਰ ਗਏ, ਬਸ ਆਪਣਾ ਆਉਣਾ ਜਾਣਾ ਛੁੱਟ ਜਾਣਾ, ਹੋਰ ਕਿਆ।
ਤੁਹਾਡੇ ਫਿਰ ਘਰੇ ਸਰਪੰਚੀ ਤੁਹਾਡੀ ਚੱਲਦੀ ਹੈ ਜਾਂ?
ਨਹੀਂ, ਸਰਪੰਚ ਤਾਂ ਅੱਜ ਕੱਲ੍ਹ ਤੀਵੀਂ ਹੈਗੀ ਹੋ ਗਈ ਹੈ ਜੀ। ਇਹ ਵਾਕਿਆ ਝੂਠ ਆ। ਕੋਈ ਵੀ ਬੰਦਾ ਚੌਧਰ ਤੀਵੀਂ ਕੀ ਅੱਜ ਕੱਲ੍ਹ, ਕੋਈ ਵੀ ਬੰਦਾ ਉਹ ਆਪਣਾ ਕੁਹਾਈ ਜਾਓ ਜੋ ਮਰਜ਼ੀ, ਵੈਸੇ ਕੋਈ ਵੀ ਬੰਦਾ ਅਗਰ ਨਹੀਂ ਪ੍ਰਕਾਸ਼ ਬਈ ਚੌਧਰ ਅੱਜ ਕੱਲ੍ਹ ਤੀਵੀਂ ਗਈ ਜੀ। ਹੁਣ ਤੂੰ ਮੇਰੀ ਗੱਲ ਸੁਣ, ਬੈਂਕਾਂ ਦੇ ਵਿੱਚ ਜਾ ਕੇ ਦੇਖ ਲਾ, ਬੈਂਕਾਂ ਮੈਂ ਜਾ ਕੇ ਕੋਈ ਦਫ਼ਤਰ ਮੈਂ ਦੇਖ ਲੈ, ਮੈਡਮ ਮਿਲेंगे ਤੈਨੂੰ, ਮੁੰਡੇ ਘੱਟ ਮਿਲेंगे, ਮੈਡਮ ਮਿਲेंगे।
ਉਹਦਾ ਆਪਣੀ ਆਪਣੀ ਮਿਹਨਤ ਹੈ,
ਹਾਂ, ਫੇਰ ਉਹੀ ਤਾਂ ਗੱਲ।
ਜੀ ਜੀ ਜੀ, ਬਿਲਕੁਲ ਬਿਲਕੁਲ।
ਹਾਂ ਠੀਕ ਹੈ ਜੀ।
ਉਹ ਤਾਂ ਮਿਹਨਤ ਹੈ ਆਪਣੀ।
ਜੀ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਜ਼ਮਾਨੇ ਇਹੋ ਜਿਹੇ ਤੇ
ਜੀ ਬਾਈ, ਤੁਹਾਡਾ ਨਾਮ ਕੀ ਹੈ ਜੀ?
ਭੁਪਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਲੈ ਖੇਤੀ ਓ ਕਰ ਰਹੇ ਜੀ।
ਅੱਛਾ, ਕਿਹੜੇ ਮਹਿਕਮੇ ਚੋਂ ਰਿਟਾਇਰ ਹੋਏ?
ਰਿਟਾਇਰ ਰੂਟਰ ਕਰਨ ਖੇਤੀ ਓ ਕਰ ਰਹੇ ਜੀ।
ਅੱਛਾ, ਨਾਲੇ ਘਰ ਰਿਟਾਇਰ ਹੋ ਗਏ।
ਹੂੰ।
ਠੀਕ ਹੈ ਬਾਈ, ਤੁਸੀਂ ਸੁਣਾਓ ਪਿੰਡ ਦੀ ਗੱਲਬਾਤ ਕੋਈ।
ਵਧੀਆ ਜੀ, ਪਿੰਡ ਮਾ ਬਹੁਤ ਠੀਕ ਆ, ਬਹੁਤ ਵਧੀਆ ਮਾਹੌਲ ਹੈ ਜੀ ਪਿੰਡ ਦਾ ਟੋਪ।
ਪਹਿਲਾਂ ਪਿੰਡ ਕਿੱਦਾਂ ਦਾ ਸੀ, ਹੁਣ? ਜੀ ਜੀ।
ਹੂੰ।
ਠੀਕ ਹੈ।
ਸਭ ਠੀਕ ਠਾਕ ਆ, ਪਹਿਲਾਂ ਵੀ ਠੀਕ ਤਾਂ ਹੁਣ ਵੀ ਵਧੀਆ ਜੀ।
ਜੀ ਜੀ। ਬਾਈ ਫਿਰ ਤੁਸੀਂ ਸਾਈਕਲਾਂ ਤੋਂ ਹੁਣ ਗੱਡੀਆਂ ਤੱਕ ਚਲੋ ਆ ਗਏ ਆ, ਪਹਿਲਾਂ ਸਾਈਕਲ ਹੁੰਦੇ ਸੀਗੇ, ਤੁਹਾਡੇ ਵੇਲੇ ਤਾਂ ਸਾਈਕਲ ਵੀ ਨਹੀਂ ਹੁੰਦੇ ਹੋਣੇ ਹੈ ਨਾ?
ਹਾਂਜੀ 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 ਹਾਂਜੀ। ਸਾਈਕਲ 250 ਦਾ ਸਾਈਕਲ ਆਵੇ ਤਾਂ ਜੀ, ਜਿਹੜੇ ਹੁਣ 6000 ਦਾ ਸਾਈਕਲ ਆ, 250 ਦਾ ਸਾਈਕਲ ਆਵੇ, ਉਹ ਵੀ ਕਿਸੇ ਕਿਸੇ ਪਾ ਹੋਏ ਤਾਂ ਜੀ।
ਜੀ ਜੀ। ਬਿਲਕੁਲ ਜੀ। ਜੀ ਜੀ। ਜੀ ਜੀ।
ਇਹ ਕੱਚੀ ਤਾਂ ਪੱਕੀਆਂ ਸੜਕਾਂ ਬਣ ਕੱਚੀ ਗੋਰਾ ਹੋਈ ਤੀ ਜੀ।
ਬਿਲਕੁਲ।
ਅਰੇ ਕੱਚੀਆਂ ਤੇ ਪੱਕੀਆਂ ਤੇ ਵੀ ਆਪ ਇਸੀ ਰਸਤੇ ਨਾਲ ਆਏ ਹੋਣੇ, ਜੇ ਨਹੀਂ ਆਏ ਤਾਂ ਜਾਂਦੇ ਦੇਖ ਕੇ ਜਾ ਸੜਕ ਕਿਆ ਹਾਲ ਹੋਇਆ ਪਿਆ।
ਜੀ ਜੀ। ਜੀ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਰੁਲਦਾ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਰਹੇ ਜੀ?
ਖੇਤੀਬਾੜੀ ਕਰਦੇ ਹਾਂ ਜੀ।
ਠੀਕ ਹੈ ਬਾਈ, ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਤੁਹਾਨੂੰ ਕੀ ਫਰਕ ਲੱਗਦਾ ਜੀ?
ਨਹੀਂ ਹੁੰਦੀ ਵਧੀਆ ਜੀ, ਪਹਿਲਾਂ ਥੋੜ੍ਹੀ ਢਿੱਲੀ ਸੀ, ਖੇਚਲਾ ਜ਼ਿਆਦਾ ਹੁੰਦੀ, ਕੰਮ ਜ਼ਿਆਦਾ ਹੁੰਦੇ, ਹੁਣ ਆਰਾਮ ਦੀ ਖੇਤੀ ਆ।
ਜੀ ਜੀ। ਜੀ ਜੀ। ਜੀ ਜੀ ਜੀ। ਜੀ।
ਹਾਂਜੀ।
ਬਾਈ ਤੁਹਾਡੇ ਪਿੰਡ 'ਤੇ ਤੁਹਾਨੂੰ ਯਾਦ ਆ ਸਭ ਤੋਂ ਪਹਿਲਾਂ ਟੀਵੀ ਕਿਹਨਾਂ ਦੇ ਘਰੇ ਆਇਆ ਸੀ?
TV ਤਾਂ ਨਹੀਂ ਆਇਆ ਜੀ, ਪਹਿਲਾਂ ਪਹਿਲਾਂ ਆਇਆ ਖਬਰਾਂ ਵਾਲਾ ਰੇਡੂਆ, ਛੋਟਾ ਜਿਹਾ ਰੇਡੀਆ ਹੁੰਦਾ ਸੀ, ਉਹ ਆਇਆ ਦਾ ਇਹਦੇ ਡੈਡੀ ਕਿੰਨੀ ਇਹ ਸਰਪੰਚ ਹੁੰਦਾ ਸੀ ਇਹਦਾ ਬਲੈਤੀ ਰਾਮ, ਉਹਦੇ ਘਰ ਆਇਆ ਦਾ।
ਜੀ ਜੀ ਜੀ। ਜੀ।
ਅਸੀਂ ਛੋਟੇ ਛੋਟੇ ਹੁੰਦੇ ਤੇ
ਟੀਵੀ ਐ ਤਾਂ ਬਿੰਦੇ ਕਿ ਨਹੀਂ ਹੈ ਵੀ
ਆਨੰਦ ਬਲੀਏ ਤੇ
ਦੇਖਣ ਜਾਂਦੇ ਸੀ
ਟੀਵੀ ਐ ਤਾਂ ਰੱਖਾ ਰਾਮ ਕਿ ਨਹੀਂ।
ਠੀਕ ਹੈ ਜੀ।
ਖਬਰਾਂ ਰੇਡੀਆ ਦੇਖਣ ਜਾਂਦੇ ਸੀ।
ਰੇਡੂਆ ਤਾਂ ਮੈਂ ਲੈ ਦਾ,
ਕੁਮਾਰ ਵਾਲੇ ਨੇ ਨਵੀਂ ਨਵੀਂ
ਫਿਰ ਜਿਹੜਾ ਨਿਆਣਾ ਉੱਠ ਖੜਦਾ ਉਹਨੂੰ ਘੂਰਦਾ ਸੀ ਉਹ ਵੀ ਬਹਿ ਜਾ ਤੂੰ, ਬਹਿੰਦਾ ਕਿਉਂ, ਬਹਿ ਜਾ।
ਜੀ।
ਹਾਂ ਜੀ,
ਰੇਡੂਆ ਤਾਂ ਮੈਂ ਲਿਆ ਤਾ ਜਦ
ਹਾਂ
ਠੀਕ ਹੈ।
ਪਹਿਲਾਂ ਪਹਿਲਾਂ ਉਹ ਦੇਖਿਆ ਜੀ।
ਖਬਰਾਂ ਵਾਲਾ।
ਜੀ ਜੀ। ਬਾਈ ਜਦੋਂ ਫਿਰ ਇਕੱਠੇ ਹੋ ਕੇ ਪਹਿਲਾਂ ਤੁਸੀਂ ਯਾਰ ਦੋਸਤ ਜਿਹੜੇ ਹੁੰਦੇ ਸੀਗੇ, ਖੇਡਣ ਖੂਡਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਬਹੁਤ ਖੇਡਾਂ ਦਾ ਜੀ,
ਅੱਛਾ, ਕਿਹੜੀ ਕਿਹੜੀ ਖੇਡਾਂ ਖੇਡਦੇ ਹੁੰਦੇ ਸੀ?
ਖੇਡਾਂ ਤਾਂ ਬਹੁਤ ਖੇਲੇ ਕਰਾਂਦੇ ਜੀ, ਕਬੱਡੀ ਵੀ ਖੇਲੇ ਕਰਾਂਦੇ, ਘੁਲੇ ਵੀ ਕਰਾਂਦੇ, ਨੱਠੇ ਵੀ ਕਰਾਂਦੇ, ਲੜੇ ਵੀ ਕਰਾਂਦੇ, ਸਭ ਤੋਂ ਜ਼ਿਆਦਾ ਲੜੇ ਕਰਾਂਦੇ, ਕੁੱਟਮਾਰ ਕਰੇ ਕਰਾਂਦੇ, ਸ਼ਾਮ ਨੂੰ ਕੁੱਟਮਾਰ ਕਰਕੇ ਜਾਏ ਕਰਾਂਦੇ, ਸਵੇਰੇ ਫਿਰ ਇਕੱਠੇ ਹੋ ਜੇ ਕਰਾਂਦੇ।
ਜੀ। ਅੱਛਾ ਜੀ। ਅੱਛਾ।
ਦੱਸਣਾ ਹੈ ਨਹੀਂ ਕਿਸੇ ਨੂੰ।
ਨਾ ਕੋਈ ਘਰਾਂ ਦੱਸੇ ਕਰਦਾ ਵੀ ਅੱਜ ਮੈਂ ਉਹਨੇ ਕੁੱਟਿਆ।
ਸਭ ਤੋਂ ਵੱਧ ਤੁਸੀਂ ਕਿਹਨੂੰ ਕੁੱਟਿਆ ਉਰੇ?
ਉਹ ਚਲੋ ਉਹ ਤਾਂ ਗੱਲਾਂ ਛੱਡੋ, ਮੈਨੂੰ ਕੁੱਟਿਆ ਕਿਉਂ, ਮੈਂ ਕਿਸੇ ਨੂੰ ਕੁੱਟਿਆ, ਉਹ ਤਾਂ ਗੱਲਾਂ ਜੀ ਉਹ ਤਾਂ ਠੀਕ ਨਹੀਂ, ਕਿਸੇ ਦੇ ਬਾਰੇ ਦੱਸਣਾ।
ਨਹੀਂ ਫਿਰ ਵੀ ਚਲੋ ਹੁਣ ਤਾਂ ਉਮਰਾਂ ਹੋ ਗਈਆਂ, ਹੁਣ ਤਾਂ ਕਿਹੜਾ ਇਹਨਾਂ ਨਹੀਂ ਫਿਰ ਵੀ ਉਹੀ ਕਹਿ ਰਿਹਾ ਨਾ
ਨਹੀਂ ਨਹੀਂ ਨਹੀਂ, ਉਹ ਨਹੀਂ ਦੱਸਣਾ, ਇਹ ਤਾਂ ਬਚਪਨ ਦੀ ਗੱਲ ਆ ਵੀ ਅਸੀਂ ਲੜੇ ਕਰਾਂਦੇ, ਕੁੱਟੇ ਮਾਰ ਕਰੇ ਕਰਾਂਦੇ, ਬੜੀ ਕਰੇ ਕਰਾਂਦੇ।
ਜੀ।
ਹਾਂ, ਫਿਰ ਇੱਕ
ਹੁਣ ਜਦੋਂ ਤੁਸੀਂ ਉਹੀ ਜੀ, ਹੁਣ ਜਦੋਂ ਤੁਸੀਂ ਉਹੀ ਯਾਰ ਦੋਸਤ ਇਕੱਠੇ ਹੁੰਦੇ ਹੋ, ਹੁਣ ਫਿਰ ਕਿੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਹੋ, ਕਿਵੇਂ ਕਰਦੇ ਹੋ?
ਹਾਂਜੀ ਹਾਂ ਜੀ, ਉਹ ਤਾਂ ਗੱਲਾਂ ਹੀ ਗਈਆਂ ਜੀ, ਹੁਣ ਉਹ ਤਾਂ ਆਦੇ ਨਹੀਂ ਗੱਲਾਂ।
ਹੂੰ ਹੂੰ ਹੂੰ
ਹੁਣ ਤੁਹਾਨੂੰ ਰੁੰਗੇ ਦੀ ਗੱਲ ਸੁਣਾਉਂਦਾ ਜੀ ਮੈਂ।
ਜੀ ਸੁਣਾਓ।
ਰੁੰਗੇ ਦੀ ਗੱਲ ਛੇੜ ਲਈ।
ਜੀ।
ਰੁੰਗਾ ਤੇ ਮਰੂੰਡਾ, ਅਸੀਂ ਮਰੂੰਡਾ ਲੈਣ ਜਾਏ ਕਰਨ ਦੇ, ਮਰੂੰਡੇ ਦੇ ਪੈਸੇ ਦੇ ਦੇ ਕਰਨ ਦੇ ਸੇਠ ਨੂੰ, ਵੀ ਲੈ ਵੀ ਇੰਨੇ ਪੈਸੇ ਮਰੂੰਡਾ ਦੇ।
ਜੀ। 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 ਜੀ।
ਮਰੂੰਡਾ ਲੈ ਕੇ ਜੇਬ ਪਾ ਲੈਣਾ, ਆ ਵੀ ਅੱਡ ਜਾਣਾ ਵੀ ਰੁੰਗਾ ਦੇ,
ਜੀ। ਜੀ।
ਵੀ ਅੱਡ ਜਾਣਾ ਸੇਠ ਬਾ ਵੀ ਰੁੰਗਾ ਦੇ।
ਹਾਂ,
ਉਹ ਥੋੜ੍ਹਾ ਦੇ ਕਰਦਾ ਨਾ ਹੋਰ ਦੇ, ਜਦ ਤੱਕ ਪੂਰਾ ਰੁੰਗਾ ਨਹੀਂ ਦੇ ਕਰਦਾ ਜਦ ਤੱਕ ਦੁਕਾਨ ਨਹੀਂ ਹਿੱਲੇ ਕਰਾਂਦੇ।
ਹੋਰ ਦੇ। ਜੀ ਜੀ। ਹੁਣ ਬਈ ਜਦੋਂ ਤੁਸੀਂ ਬਜ਼ੁਰਗ ਸਾਰੇ ਇਕੱਠੇ ਹੁੰਦੇ ਹੋ, ਆਪਣੀ ਉਮਰ ਦੇ ਜਿਹੜੇ ਤੁਹਾਡੇ ਬਚਪਨ ਦੇ ਯਾਰ ਨੇ, ਉਹ ਹੁਣ ਤੁਸੀਂ ਇੱਕ ਦੂਜੇ ਦੇ ਤਵੇ ਤੁਵੇ ਲਾਉਂਦੇ ਜਿਵੇਂ ਆਪਾਂ ਇੱਕ ਦੂਜੇ ਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕਿਸੇ ਕਿਸਾਨ ਦੇ ਖਿਲਾਫ ਨਹੀਂ ਬੋਲਦੇ ਬਿਲਕੁਲ ਵੀ।
ਹੂੰ। ਨਹੀਂ ਸ਼ਾਨ ਨਹੀਂ, ਮਤਲਬ ਉਹ ਕਿਸੇ ਨੂੰ ਆਪਾਂ ਟੀਚਰ ਮਖੌਲ ਕਰਦੇ ਹਾਂ, ਸ਼ਾਨ ਦੇ ਖਿਲਾਫ ਨਹੀਂ।
ਚਲੋ ਉਹ ਘੱਟ ਹੁਣ ਉਹ ਗੱਲਾਂ ਰਹੀਆਂ ਨੂੰ ਗੁੱਸਾ ਕਰਦਾ ਲਾ, ਉਹ ਟਾਈਮ ਲੰਘ ਗਿਆ ਜੀ ਹੁਣ, ਤੇ ਮਖੌਲ ਦਾ ਟਾਈਮ ਲੰਘ ਗਿਆ।
ਅੱਛਾ
ਪਹਿਲਾਂ ਕਰੇ ਜਾਂਦੇ, ਪਹਿਲਾਂ ਵਾਧੂ ਦੀਆਂ।
ਜੀ ਜੀ।
ਹਾਂ, ਬਹੁਤ ਕਰੀ ਜਾਂਦੀ ਪਹਿਲਾਂ ਗੱਲਾਂ ਛੱਡੋ ਤੁਸੀਂ।
ਪਹਿਲਾਂ ਕਿਵੇਂ ਮਖੌਲ ਕਰਦੇ ਹੁੰਦੇ ਸੀ ਇੱਕ ਦੂਜੇ ਨੂੰ, ਜਿਵੇਂ ਕਰਦੇ ਹੋ ਕਿਵੇਂ, ਇੱਕ ਤਾਂ ਦੱਸੋ ਨਾ ਇੱਕ ਅੱਧਾ ਮਖੌਲ ਜਿਹਾ ਕੋਈ ਯਾਦ।
ਪਹਿਲਾਂ ਮਖੌਲ ਤੇ ਜੇ ਹੁਣ ਕਰ ਦਈਏ ਨਾ ਲੜਾਈ ਹੋ ਜੇ, ਇਹੋ ਜਿਹੇ ਮਖੌਲ ਹੋਏ ਕਰਦੇ ਸੀ।
ਜੀ ਜੀ ਜੀ
ਹਾਂ ਜੀ,
ਜਦ ਬਰਦਾਸ਼ਤ ਹੋ ਜੇ ਕਰ, ਹੁਣ ਬਰਦਾਸ਼ਤ ਨਹੀਂ ਹੁੰਦਾ ਕਰਦਾ ਕੋਈ।
ਜੀ ਬਿਲਕੁਲ ਬਿਲਕੁਲ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੀ ਨਾਮ ਹੈ ਜੀ?
ਚਾਚਾ ਤੁਹਾਨੂੰ ਪੁੱਛਦੇ
ਬੋਲਣਾ ਨਹੀਂ ਬਾਬਾ ਜੀ?
ਬੋਲੋ ਜੀ, ਉਹ
ਕਿਆ ਲੋੜ ਆ?
ਹੈਂ ਜੀ?
ਥੋੜ੍ਹੀ ਰੋਡ ਕਰ ਲਾ,
ਲੈ ਦੱਸ।
ਹਾਂਜੀ,
ਹੋਰ ਸੁਣਾਓ ਕਿਵੇਂ ਹੋ?
ਕਰ ਲਾ ਥੋੜ੍ਹੀ।
ਠੀਕ ਆ।
ਇਹ ਆਪਰੇਸ਼ਨ ਹੋਇਆ ਜੀ ਇਹਨਾਂ ਦਾ, ਤਾਂ ਘੱਟ ਬੋਲਦੇ।
ਉਰੇ ਆ
ਅੱਛਾ ਜੀ
ਥੋੜਾ ਸੁਣਦਾ ਵੀ ਉੱਚਾ।
ਚਲੋ ਥੋੜਾ ਬੋਲ ਲੈਂਗੇ।
ਠੀਕ। ਚਲੋ ਜਿੰਨਾ ਕੁ ਬੋਲਣਾ ਤੁਸੀਂ ਉਨਾ ਕੁ ਬੋਲ ਦਿਓ, ਪਿੰਡ ਬਾਰੇ ਦੱਸ ਦਿਓ ਕੁਛ, ਪਿੰਡ ਦੀ ਯਾਦ ਯੂਦ ਸਾਡੇ ਨਾਲ ਵੀ ਕੋਈ ਇੱਕ ਅੱਧੀ ਤੁਸੀਂ ਰੰਗੇ ਰੰਗੇ ਵਾਲੀ ਕੋਈ।
ਹਾਂਜੀ, ਦੱਸੋ। ਪਿੰਡ ਕੀ ਤਾਂ ਯਾਦ ਸਾਡੇ ਕੋਲ ਬਹੁਤ ਤਕੜੀ ਆ।
ਜੀ।
ਪਹਿਲਾਂ ਘਲਾੜੀਆਂ ਹੋਏ ਕਰੀਆਂ ਤੀਆਂ, ਬਲਦ ਜੋੜੇ ਕਰੇ ਤੇ
ਜੀ ਜੀ। ਜੀ ਜੀ।
ਜਿੰਨੇ ਪੂਰ ਉਤਰੇ ਕਰੇ ਉਹਨਾਂ ਗੁੜ ਖਾ ਜੇ ਕਰਦਾ ਬੰਦਾ, 5-5 ਕਿੱਲੋ ਗੁੜ ਖਾ ਜੇ ਕਰਦੇ।
ਜੀ। ਬਿਲਕੁਲ।
ਔਰ ਸਾਡੇ ਪਿੰਡ ਮਾ ਇੰਨੇ ਪੀਰ ਆ, ਕਿਸੇ ਪਿੰਡ ਮਾ ਪੀਰ ਨਹੀਂ ਹੈ।
ਜੀ।
ਦੋ ਟੋਬੇ ਆ, ਕੋਈ ਸੁਣਾਈ ਨਹੀਂ ਹੈ।
ਜੀ।
ਜਾ ਕੇ ਦੇਖੋ ਕਿੱਡਾ ਕਿੱਡਾ ਕਬਾੜ ਖੜਿਆ।
ਜੀ। ਜੀ।
ਇੱਕ ਨਰੇਗਾ ਬੰਦ ਹੋਇਆ ਹਮਾਰਾ, ਕੋਈ ਨਹੀਂ ਸੁਣਦਾ ਹੈ।
ਜੀ।
ਹਾਂ, ਕੋਈ ਨਹੀਂ ਸੁਣਦਾ,
ਇਹ ਸੜਕਾਂ ਬਾਰੇ ਤਾਂ ਕਿਆ ਸੁਣਨਾ।
ਬਿਲਕੁਲ ਜੀ।
MLA ਕੋਲ ਤਿੰਨ ਚਾਰ ਸੁਨੇਹੇ ਪਹੁੰਚ ਗਏ, Mandwal ਕੇ ਵਿੱਚ ਦੁੱਖ ਸੁੱਖ ਮਾ ਬਿਲਕੁਲ ਨਹੀਂ ਆਇਆ।
ਜੀ। ਜੀ।
ਬਿਲਕੁਲ ਨਹੀਂ ਆਇਆ, ਬਿਲਕੁਲ ਨਹੀਂ। ਖੁਦ ਅਸੀਂ ਆਪ ਜਾ ਕੇ ਆਏ, ਸੁਨੇਹੇ ਦੇ ਕੇ ਆਏ, ਆਇਆ ਨਹੀਂ।
ਜੀ ਜੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਅਜੀਤ ਸਿੰਘ।
ਤੁਸੀਂ ਬਾਈ ਕੀ ਕਰਦੇ ਰਹੇ ਜੀ?
ਮੈਂ ਡਰਾਈਵਰੀ ਕਰਦਾ ਜੀ।
ਅੱਛਾ ਜੀ, ਤੁਸੀਂ ਕੀ ਕਿਹੜੀ ਗੱਡੀ ਗੁੱਡੀ ਚਲਾਉਂਦੇ?
ਮੈਂ ਲੁੱਕ ਵਾਲਾ ਟੈਂਕਰ ਚਲਾਉਂਦਾ ਜੀ। ਹਾਂਜੀ।
ਠੀਕ ਹੈ, ਕਿਹੜੇ ਏਰੀਏ 'ਚ ਸਭ ਤੋਂ ਵੱਧ ਚੱਲਦਾ?
ਹਰਿਆਣਾ, ਪੰਜਾਬ ਜੀ।
ਠੀਕ ਹੈ ਜੀ।
ਬਾਕੀ ਕੋਈ ਵੀ ਸਟੇਟ ਹੋਵੇ ਉਹਦੇ 'ਚ ਚਲੇ ਜਾਂਦੇ ਹਾਂ ਜੀ, ਜਿੱਧਰ ਦਾ ਮਾਲ ਹੁੰਦਾ ਜੀ।
ਜੀ ਜੀ ਜੀ।
ਹਾਂਜੀ।
ਕੋਈ ਡਰਾਈਵਿੰਗ ਦੀ ਸਾਡੇ ਨਾਲ ਜਾਂ ਸੜਕਾਂ ਦੀ ਯਾਦ ਸਾਂਝੀ ਕਰੋ ਸਾਡੇ ਨਾਲ ਇੱਕ ਅੱਧੀ ਸਾਨੂੰ ਵੀ ਦੱਸੋ।
ਯਾਦ ਤਾਂ ਬਥੇਰੀ ਆ ਜੀ। ਹੁਣ ਇੱਧਰ ਲੇਹ ਨੂੰ ਜਾਈਦਾ, ਉੱਧਰ ਬੜਾ ਔਖਾ ਜੀ।
ਜੀ ਜੀ।
ਇੱਧਰ ਬਿਹਾਰ ਨੂੰ ਜਾਈਦਾ, ਉੱਧਰ ਵੀ ਬੜਾ ਔਖਾ।
ਜੀ।
ਹੁਣ ਇੱਧਰ ਆਪਣੇ ਲੋਕਲ ਪੰਜਾਬ ਆ ਇੱਥੇ।
ਸਭ ਤੋਂ ਵਧੀਆ ਰੂਟ ਕਿਹੜਾ ਲੱਗਦਾ ਤੁਹਾਨੂੰ?
ਸਭ ਤੋਂ ਵਧੀਆ ਰੂਟ ਤਾਂ ਸੀਗਾ ਜੀ ਗੁਹਾਟੀ ਅਤੇ ਆਪਣਾ ਕਲਕੱਤੇ ਜੀ।
ਠੀਕ ਹੈ ਜੀ।
ਜੇ ਵਿੱਚ ਬਿਹਾਰ ਨਾ ਹੋਵੇ।
ਜੇ ਵਿੱਚ ਬਿਹਾਰ।
ਭਾਈਆਂ ਵਰਗਾ ਪਿਆਰ ਨਹੀਂ ਜੇ ਵਿੱਚ ਖਾਰ ਨਾ ਹੋਵੇ, ਗੁਹਾਟੀ ਵਰਗੀ ਲਾਈਨ ਨਹੀਂ ਜੇ ਵਿੱਚ ਬਿਹਾਰ ਨਾ ਹੋਵੇ।
ਆਏ ਕਿਆ ਬਾਤ ਹੈ।
ਹਾਂਜੀ।
ਬਿਹਾਰ ਨਾ ਹੋਣ ਦੀ ਵਜ੍ਹਾ?
ਬਿਹਾਰ 'ਚ ਲੁੱਟ ਮਾਰ ਬਹੁਤ ਸੀਗੀ ਜੀ, ਦਿਨੇ ਹੀ ਲੁੱਟ ਲੈਂਦੇ ਤੇ।
ਜੀ। ਜੀ, ਤੁਹਾਡੇ ਨਾਲ ਕੋਈ ਲੁੱਟ ਲੁੱਟ ਹੋਈ ਹੈ ਕਦੇ?
ਨਾ, ਸਾਡੇ ਨਾਲ ਤਾਂ ਨਹੀਂ ਹੋਈ ਜੀ, ਯੂਪੀ 'ਚ ਹੋਈ ਹੈ ਇੱਕ ਵਾਰ ਜੀ।
ਜੀ, ਕਿਵੇਂ ਉਹ ਦੱਸੋ ਸਾਨੂੰ ਯੂਪੀ 'ਚ।
ਹਾਂਜੀ। ਯੂਪੀ 'ਚੋਂ ਅਸੀਂ ਆਉਂਦੇ ਸੀਗੇ ਮੁਜ਼ੱਫਰਨਗਰੋਂ ਭਰ ਕੇ ਜੀ।
ਜੀ।
ਮੂਹਰੇ ਕਿੱਲਾਂ ਸਿੱਟਤੀਆਂ, ਟਾਇਰ ਪੈਂਚਰ ਹੋ ਗਿਆ ਜੀ।
ਜੀ।
ਪੈਂਚਰ ਪੁੰਚਰ ਲਾ ਕੇ ਜਦੋਂ ਅਸੀਂ ਹੱਥ ਧੋਣ ਲੱਗੇ, ਉਦੋਂ ਹੀ ਬੰਦੇ ਪੈ ਗਏ ਆਣ ਕੇ ਜੀ।
ਜੀ।
ਬਸ ਉਹਨਾਂ ਨੇ ਕੱਢ ਲਏ ਸਾਰੇ ਕੱਪੜੇ ਕੁੱਪੜੇ, ਸਾਰਾ ਕੁਛ ਲੈ ਗਏ ਜੀ।
ਜੀ।
ਹਾਂਜੀ।
ਬਾਈ ਫਿਰ ਤੁਸੀਂ ਕਿਹੜੇ ਗਾਣੇ ਗੁਣੇ ਸੁਣਦੇ ਜਦੋਂ ਗੱਡੀ?
ਗਾਣੇ ਮੈਂ ਦੀਦਾਰ ਸੰਧੂ ਦੇ।
ਅੱਛਾ, ਦੀਦਾਰ ਸੰਧੂ ਦਾ ਫਿਰ ਇੱਕ ਅੱਧਾ ਗਾਣਾ ਸੁਣਾ ਦਿਓ ਸਾਨੂੰ ਵੀ।
ਹਾਂਜੀ। ਉਹ ਮੇਰਾ ਜੀ ਕੱਲ੍ਹ ਦਾ ਕਾਲਜਾ ਦੁਖਦਾ ਜੀ।
ਆਉਣ ਦਿਓ ਫਿਰ, ਸੁਣਾ ਦਿਓ, ਆਉਣ ਦਿਓ।
ਨਾ ਮਾਰ ਜ਼ਾਲਮਾ ਵੇ ਵੇਖੇ ਤੱਤੜੀ ਦੇ ਬੂਰ।
ਹਾਂਜੀ।
ਹਾਂਜੀ, ਗਾਣੇ ਤਾਂ ਬਹੁਤ ਸੀਗੇ, ਹੁਣ ਚੇਤਾ ਭੁੱਲ ਗਿਆ ਜੀ ਚੇਤਾ ਹੁਣ।
ਇੱਕ ਅੱਧਾ ਸੁਣਾ ਤਾਂ ਦਿਓ ਫਿਰ। ਉਹ ਕੋਈ ਨਾ, ਨਾਲ ਮਾੜਾ ਮੋਟਾ ਮੈਂ ਵੀ ਸੁਣਿਆ ਦੀਦਾਰ ਸੰਧੂ ਸਾਡੇ ਵੱਲ ਦਾ ਏਰੀਏ ਦਾ ਹੀ ਆ।
ਗਰਮ ਲੈਚੀਆਂ ਗਰਮ ਮਸਾਲਾ ਗਰਮ ਸੁਣੀ ਦਾ ਖੋਪਾ, ਯਾਰੀ ਛੱਡ ਕੁੜੀਏ ਜਾਨ ਤੇਰੀ ਦਾ ਧੋਖਾ।
ਹਾਏ।
ਵਿਆਹ ਕਰਵਾਉਣਾ ਸੀ ਲੱਕ ਪਤਲੇ ਤੋਂ ਡਰ ਗਈ।
ਜੀ।
ਉਹ ਪਹਿਲਾਂ ਸੀਗੇ ਜੀ, ਹੁਣ ਤਾਂ ਚੇਤਾ ਹੀ ਭੁੱਲ ਗਿਆ ਜੀ, ਹੁਣ ਕਿੱਥੇ ਰਹਿ ਗਏ ਚੇਤੇ।
ਹੁਣ ਤਾਂ ਬੰਦ ਪਿਆ ਫਾਟਕ ਕੋਟਕਪੂਰਾ।
ਦਰਵਾਜ਼ਾ ਜੋ ਉਹ ਉਹਦਾ ਜੀ, ਹਾਂ ਉਹ ਵੀ ਉਹਦਾ ਹੀ ਆ, ਠੀਕ ਹੈ ਜੀ।
ਉਹ ਵੀ ਉਹਦਾ ਹੀ ਹੈ ਜੀ, ਉਹਦਾ ਹੀ ਹੈ।
ਹਾਂਜੀ ਹਾਂਜੀ। ਗਾਣੇ ਤਾਂ ਬਹੁਤ ਸੀਗੇ ਜੀ, ਹੁਣ ਕਿੱਥੇ ਚੇਤੇ ਰਹਿ ਗਏ।
ਯਾਨੀ ਸਭ ਤੋਂ ਵੱਧ ਤੁਸੀਂ ਦੀਦਾਰ ਸੰਧੂ ਸੁਣਦੇ ਜੀ।
ਹਾਂਜੀ ਹਾਂਜੀ, ਦੀਦਾਰ ਸੰਧੂ, ਸੁਰਿੰਦਰ ਸ਼ਿੰਦਾ ਜੀ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਸ਼ੁਭ ਨਾਮ ਓਮ ਪ੍ਰਕਾਸ਼ ਹੈ ਜੀ।
ਠੀਕ ਹੈ ਜੀ। ਬਾਈ ਤੁਸੀਂ ਕੀ ਕਰਦੇ ਜੀ?
ਮੈਂ ਸਰਵਿਸਮੈਨ, ਮਤਲਬ ਕਿ ਰਿਟਾਇਰ ਹਾਂ ਜੀ ਹੁਣ।
ਅੱਛਾ, ਕਿਹੜੀ?
ਮੈਂ ਆਪਣੇ ਬੁੰਗੇ ਗਰੁੱਪ ਤੋਂ ਜੀ।
ਠੀਕ ਹੈ।
ਹਾਂਜੀ।
ਤੁਸੀਂ ਸੁਣਾਓ ਬਾਈ ਕੋਈ ਗੱਲਬਾਤ ਪਿੰਡ ਦੀ?
ਗੱਲਬਾਤ ਇਹ ਹੈ ਜੀ ਵੀ ਪਿੰਡ ਸਾਡਾ ਬਹੁਤ ਵਧੀਆ ਜੀ।
ਜੀ।
ਬਹੁਤ ਭਾਈਚਾਰਾ, ਕਿਸੇ ਦੀ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਨਹੀਂ ਹੈ ਜੀ, ਕੋਈ ਨਸ਼ਾ ਪੱਤਾ ਨਹੀਂ ਹੈ।
ਜੀ।
ਅਤੇ ਬਾਕੀ ਇਹ ਵੀ ਸਾਡੇ ਪਿੰਡ 'ਚ ਅਮਨ ਸ਼ਾਂਤੀ ਬਹੁਤ ਹੈ ਜੀ।
ਜੀ।
ਕੋਈ ਕਿਸੇ ਤਰ੍ਹਾਂ ਦੀ ਵੀ ਪਾਰਟੀਬਾਜ਼ੀ ਨਹੀਂ ਹੈ। ਹਰੇਕ ਅੱਜ ਧੜੇਬੰਦੀ ਹੈ, ਹਰੇਕ ਪਾਸੇ ਸਾਡੇ ਨਹੀਂ ਹੈ ਜੀ।
ਜੀ।
ਪਰ ਬਾਕੀ ਮੇਰੇ ਬਾਈਆਂ ਨੇ ਥੋੜ੍ਹਾ ਜਿਹਾ ਲੇਡੀਜ਼ ਪਾਸੇ ਨੂੰ ਚੱਲਿਆ, ਪਰ ਮੈਂ ਕਹਿੰਦਾ ਵੀ ਦੇਖੋ, ਜੀਵਨ ਸਾਥੀ ਬਗੈਰ ਜ਼ਿੰਦਗੀ ਨਹੀਂ ਹੈ।
ਤੁਸੀਂ ਵੀ ਦੱਸੋ ਹੋਰ ਤੁਸੀਂ।
ਇੱਕ ਟਾਇਰ ਨਾਲ ਗੱਡੀ ਨਹੀਂ ਚੱਲਦੀ, ਬਿਲਕੁਲ ਨਹੀਂ ਚੱਲਦੀ ਜਮਾਂ ਵੀ। ਪੜ੍ਹਿਆ ਟੈਕਨੋਲੋਜੀ ਯੁੱਗ ਹੈ ਜੀ, ਹੁਣ ਪੜ੍ਹਾਈ ਲਿਖਾਈ ਦਾ ਯੁੱਗ ਹੈ। ਗੁੱਡੀਆਂ 'ਚ ਜਾਂ ਮੁੰਡੇ 'ਚ ਫਰਕ ਨਹੀਂ ਹੈ ਜੀ, ਔਰ ਹੋਣਾ ਨਹੀਂ ਚਾਹੀਦਾ, ਰੱਖਣਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ।
ਇਹ ਬਿਲਕੁਲ ਗਲਤ ਹੈ, ਮੈਂ ਇਸ ਹੱਕ 'ਚ ਹੈ ਨਹੀਂ ਜੀ।
ਜੀ ਜੀ।
ਅਤੇ ਭਵਿੱਖ ਹੈ ਜਿਹੜਾ ਜੀ।
ਨਹੀਂ ਟਾਇਰ ਕਹਿੰਦੇ ਤੁਸੀਂ ਆਪ ਹੀ ਕਿਹਾ ਵੀ ਇੱਕ ਟਾਇਰ ਬਿਨਾਂ ਗੱਡੀ ਨਹੀਂ ਚੱਲਦੀ, ਪਰ ਇੱਕ ਟਾਇਰ 'ਚ ਜੇ ਹਵਾ ਵੱਧ ਹੁੰਦੀ ਹੈ, ਕਿਹੜੇ ਟਾਇਰ 'ਚ ਵੱਧ ਆ ਤੁਹਾਡੇ?
ਹਾਂਜੀ। ਦੇਖੋ ਜੀ, ਇਹ ਹੈ ਵੀ ਆਪਾਂ ਪਿਛਲੇ ਮੁਰਲੇ ਟਾਇਰ 'ਚ ਹਵਾ ਹਮੇਸ਼ਾ ਹੀ ਘੱਟ ਰੱਖਦੇ ਹਾਂ ਜੀ, ਅਤੇ ਪਿਛਲੇ ਟਾਇਰ 'ਚ ਵੱਧ ਹੈ ਜੀ।
ਅੱਛਾ ਜੀ। ਤੇ ਮੂਹਰਲਾ ਟਾਇਰ ਕਿਹੜਾ ਹੁੰਦਾ?
ਮੁਰਲਾ ਟਾਇਰ ਜੀ ਜਿਹੜਾ ਅੱਗੇ ਹੁਣ ਮੂਹਰੇ ਚੱਲੂ ਜੀ।
ਨਹੀਂ ਮੇਰਾ ਤਾਂ ਵਿਆਹ ਹੋਇਆ ਨਹੀਂ, ਮੈਨੂੰ ਪਤਾ ਨਹੀਂ, ਮੈਂ ਤਾਂ ਕਰਕੇ ਪੁੱਛ ਰਿਹਾ।
ਅੱਛਾ ਅੱਛਾ, ਤੁਸੀਂ ਫਿਰ ਮੇਰੇ ਤੇ ਅਰਥ ਦੂਸਰਾ ਪੁੱਛ ਰਹੇ ਆ। ਦੇਖੋ ਗੱਲ ਇਹ ਹੈ ਜੀ, ਚਲੋ ਅੱਜ ਦੇ ਜ਼ਮਾਨੇ 'ਚ ਜੋ ਮਰਜ਼ੀ ਹੈ, ਜਿਹੜਾ ਮੁਖੀਆ ਘਰ ਦਾ ਜੀ ਵੈਸੇ ਪੁਰਸ਼ ਨੂੰ ਇਹ ਮੰਨਿਆ ਜਾਂਦਾ ਸੀ ਪਹਿਲਾਂ, ਪਰ ਜਿਹੜਾ ਅੱਜ ਜ਼ਮਾਨਾ ਜੀ, ਅੱਜ ਇਹ ਕੋਈ ਜ਼ਰੂਰੀ ਨਹੀਂ ਹੈ ਜੀ।
ਜੀ। ਜੀ। ਜੀ। ਜੀ। ਜੀ।
ਜੇ ਮੇਰੇ ਨਾਲੋਂ ਦੋ ਕਦਮ ਘਰ ਦੇ ਵੀ ਫਾਲਤੂ ਚੱਲ ਸਕਦੇ ਆ, ਮੈਂ ਉਸ ਹੱਕ 'ਚ ਹਾਂ ਜੀ।
ਜੀ।
ਅਗਰ ਮੇਰੇ ਨਾਲੋਂ ਕੋਈ ਮੇਰਾ ਬੇਟਾ ਜਾਂ ਮੇਰੀ ਬੇਟੀ ਅੱਛੇ ਪੜ੍ਹੇ ਲਿਖੇ ਹੈ ਜਾਂ ਉਹਨਾਂ ਦੀ ਅਕਲ ਹੈ, ਕੋਈ ਪੜ੍ਹਾਈ ਲਿਖਾਈ ਜ਼ਰੂਰੀ ਨਹੀਂ ਜੀ, ਹਥਿਆਰ ਮੌਕੇ ਦਾ ਜੀ ਜਿਹੜਾ ਕੰਮ ਆ ਜਾਏ।
ਜੀ ਜੀ
ਪਰ ਮੈਂ ਇਸ ਹੱਕ 'ਚ ਹਾਂ ਜੀ ਵੀ ਬਹੁਤ ਵਧੀਆ ਜ਼ਮਾਨਾ ਜੀ, ਬਰਾਬਰੋ ਬਰਾਬਰੀ ਹੈ ਹੁਣ, ਕੋਈ ਐਸਾ ਫਰਕ ਵਾਲੀ ਗੱਲ ਨਾ ਰੱਖਿਆ ਅਤੇ ਨਾ ਰੱਖਣੀ ਚਾਹੀਦੀ ਹੈ ਜੀ, ਨਾ ਹੈਗੀ ਹੈ ਜੀ।
ਜੀ, ਬਿਲਕੁਲ ਜੀ।
ਜਾਂ ਦੱਸੋ ਜੇ ਕਿਤੇ ਹੈ ਬੈਂਕ 'ਚ ਦੱਸੋ ਜਾਂ ਕਿਤੇ, ਅੱਜ ਤਾਂ ਆਰਮੀ 'ਚ ਜਾਂ ਕੋਈ ਵੀ ਚੀਜ਼ ਹੈ, ਸਾਡੇ ਹਵਾਈ ਜਹਾਜ਼ ਤੱਕ ਬੇਟੀਆਂ ਮਤਲਬ ਕਿ ਸਰਵਿਸ ਕਰ ਰਹੀਆਂ ਜੀ।
ਸਾਰੇ ਮੀਡੀਆ ਚਲਾਉਂਦੇ ਨੇ ਜੀ।
ਮੈਂ ਤਾਂ ਇਹੀ ਕਹਾਂਗਾ ਜੀ, ਬਾਕੀ ਹੋਰ ਮੈਨੂੰ।
ਜੀ ਜੀ। ਇੱਕ ਆਖਰੀ ਸਵਾਲ ਆ ਤੁਹਾਡੇ ਤੋਂ, ਘਰੇ ਸਰਦਾਰੀ ਤੁਹਾਡੀ ਹੈ ਜਾਂ ਮੈਡਮ ਜੀ ਦੀ ਹੈ?
ਦੇਖੋ ਜੀ, ਮੈਂ ਮੇਰੇ ਘਰੇ ਮੈਂ ਇਹੋ ਜਿਹਾ ਕਦੇ ਫਾਰਮੂਲਾ ਵਰਤਿਆ ਨਹੀਂ ਜੀ।
ਨਹੀਂ, ਫਿਰ ਵੀ ਚਲੋ।
ਘਰ ਦੇ ਅੰਦਰ ਮੇਰਾ ਵੈਸੇ ਮੈਂ ਤਾਂ ਹੁਣ ਫਰੀ ਹਾਂ ਜੀ, ਮੈਂ ਬੇਟਿਆਂ ਨੂੰ ਸੰਭਾਲੀ ਵੀ ਹੈ ਕਮਾਨ, 3-4 ਸਾਲ ਹੋ ਗਏ ਮੈਂ ਰਿਟਾਇਰ ਹੋ ਗਿਆ 18 'ਚ ਜੀ।
ਜੀ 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 ਜੀ
ਅਤੇ ਉਹ ਵੈਸੇ ਹੈੱਡ ਹੋਣੇ ਦੇ ਨਾਤੇ ਕੋਈ ਪੁੱਛ ਲੈਂਦਾ ਗੱਲ, ਮੇਰੇ ਭਰਾ ਵੀ ਬੈਠੇ ਆਲੇ ਦੁਆਲੇ ਸਾਰੇ, ਜੇ ਕੋਈ ਪੁੱਛ ਲੈਂਦਾ ਤਾਂ ਆਪਾਂ ਜ਼ਰੂਰ ਅਗਲੇ ਨੂੰ ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ ਮੈਂ ਵਰਤਦਾ, ਪਰ ਬਾਕੀ ਜਿੱਦ ਨਹੀਂ ਕਰੀਦੀ ਕਦੇ ਵੀ।
ਜੀ, ਬਹੁਤ ਵਧੀਆ ਇੱਦਾਂ ਹੀ। ਜੀ ਜੀ,
ਬਸ। ਬਾਕੀ ਤੁਹਾਨੂੰ ਸ਼ੇਰ ਸੁਣਾ ਦਿੰਦੇ ਆ ਜੀ ਹਰਿਆਣੇ ਦਾ।
ਇਸ ਗੱਲ ਆਉਣ ਦੋ, ਆਉਣ ਦੋ ਲਾ
ਬਈ ਗੁਰ ਵਿੰਗੇ ਗੁਰਬਾਵਲੇ ਗੁਰ ਕੇ ਰਹੀਏ ਦਾਸ, ਗੁਰੂ ਜੇ ਭੇਜੇ ਨਰਕ ਕੋ ਤਾਂ ਕਰੀਏ ਸੁਰਗ ਕੀ ਆਸ।
ਜੀ। ਬਹੁਤ ਸੋਹਣਾ, ਬਹੁਤ ਸੋਹਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਨਾਮ ਹੈ ਜੀ?
ਨੇਤਰਪਾਲ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਜੀ ਬਿਜਲੀ ਮਹਿਕਮੇ ਤੋਂ ਰਿਟਾਇਰ ਹਾਂ ਜੀ।
ਬਿਜਲੀ ਮਹਿਕਮਾ, ਠੀਕ ਹੈ, ਠੀਕ। ਆ ਜਾਓ ਥੋੜ੍ਹੇ ਜਿਹੇ। ਠੀਕ ਹੈ ਬਈ, ਇੱਕ ਗੱਲ ਦੱਸੋ, ਜਦੋਂ ਨਾ ਮਾੜੀ ਜਿਹੀ ਹਨੇਰੀ ਆਉਂਦੀ ਆ ਜਾਂ ਮੀਂਹ ਆਉਂਦਾ, ਲਾਈਟ ਕਾਹਤੋਂ ਕੱਟ ਦਿੰਦੇ ਨੇ?
ਲਾਈਟ ਕੱਟਦੀ ਨਹੀਂ ਹੈਗੀ ਜੀ, ਕਈ ਵਾਰੀ ਤਾਂ ਆਪਣੇ ਆਪ ਹੀ ਜੀ ਬੰਦ ਹੋ ਜਾਂਦੀ, ਸਿਸਟਮ ਇਹੋ ਜਿਹਾ ਕੋਈ ਥੋੜ੍ਹਾ ਬਹੁਤਾ ਜੀ।
ਜੀ ਜੀ ਜੀ।
ਬਾਕੀ ਸੇਫਟੀ ਵਾਸਤੇ ਬੰਦ ਕਰਦੇ ਮਤਲਬ ਕਿ ਵੀ ਪਿੱਛੋਂ ਹਵਾ ਨਾਲ।
ਉਹ ਕਹਿੰਦੇ ਹੁੰਦੇ ਆ ਵੀ ਹਨੇਰੀ ਰਾਜਪੁਰੇ ਆਉਂਦੀ ਆ, ਸਰਹੰਦ ਦੀ ਲਾਈਟ ਕੱਟ ਦਿੰਦੇ।
ਨਹੀਂ ਨਹੀਂ, ਸਾਡੇ ਤਾਂ ਆਪ ਮਾੜੀ ਦੋ ਕਣੀਆਂ ਪੈ ਜਾਂਦੀਆਂ ਜਦੋਂ ਲਾਈਟ ਭੱਜ ਜਾਂਦੀ ਹੈ ਜੀ। ਹਾਂਜੀ, ਪਰ ਉਹ ਕਈ ਵਾਰੀ ਵੈਸੇ ਫਾਲਟ ਹੁੰਦਾ, ਕਈ ਵਾਰੀ ਪਿੱਛੋਂ ਬੰਦ ਹਵਾ ਜੇ ਤੇਜ਼ ਹੋਵੇ।
ਬਿਜਲੀ ਵਾਲਾ ਮਹਿਕਮਾ ਇੰਨਾ ਬਦਨਾਮ ਕਾਹਤੋਂ ਆ, ਇਹ ਦੱਸੋ ਜੀ। ਇੱਕ ਬਿਜਲੀ ਵਾਲਾ ਮਹਿਕਮਾ ਬਦਨਾਮ ਆ, ਇੱਕ ਡਰਾਈਵਰ ਵਾਲਾ ਮਹਿਕਮਾ ਬਦਨਾਮ ਆ, ਦੋ ਮਹਿਕਮੇ ਬੜੇ
ਨਹੀਂ ਬਦਲਾ। ਜਿਹੜੇ ਬਿਜਲੀ ਮਹਿਕਮਾ ਜੀ, ਇਹਦੇ ਵੀ ਦੋ ਕੰਪਨੀਆਂ ਇਸ ਟਾਈਮ ਜੀ।
ਜੀ
ਜਿਹੜੀ ਸਾਡੀ ਕੰਪਨੀ ਉਹ ਹੈਗੀ PSTCL ਜੀ, ਜਦੋਂ ਮੈਂ ਰਿਟਾਇਰ ਹੋਇਆ ਜੀ।
ਜੀ ਜੀ
ਉਸ 'ਚ ਕੋਈ ਇਹੋ ਜਿਹਾ ਵੀ ਭ੍ਰਿਸ਼ਟਾਚਾਰ, ਕੋਈ ਹੋਰ ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ।
ਜੀ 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 ਜੀ, ਬਿਲਕੁਲ ਜੀ।
ਮਤਲਬ ਕਿ ਅਸੀਂ ਤਾਂ ਸਾਡੀ ਤਾਂ ਸਾਫ਼ ਸੁਥਰੀ ਨੌਕਰੀ ਰਹੀ ਹੈ ਸ਼ੁਰੂ ਤੋਂ ਹੀ। ਹਾਂਜੀ, ਗ੍ਰਿਡਾਂ 'ਤੇ 400 KB grid ਹੋ ਗਏ, ਜਿੱਥੇ 400 KB ਲਾਈਨਾਂ, 220 KB ਲਾਈਨਾਂ, ਇਹਨਾਂ ਦਾ ਕੰਟਰੋਲ ਹੈ ਮਹਿਕਮੇ ਕੋਲ, PSTCL ਕੋਲ।
ਜੀ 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 ਜੀ, ਠੀਕ ਹੈ ਜੀ।
ਹਾਂਜੀ, ਮੇਰੀ 62 ਹੈ ਜੀ, 62 ਸਾਲ।
ਬਾਈ ਉਮਰ ਕਿੰਨੀ ਹੋ ਗਈ ਤੁਹਾਡੀ? ਆਉਣ ਨਹੀਂ ਦਿੰਦੇ ਬੁਢੇਪਾ ਨਾ ਨੇੜੇ ਤੇੜੇ ਤੁਸੀਂ?
ਬੁਢੇਪਾ ਤਾਂ ਚਲੋ ਕੁਦਰਤ ਦੀ ਗੱਲ ਹੈ ਜੀ, ਪਰਮਾਤਮਾ ਦੀ ਮਰਜ਼ੀ ਆ।
ਰੰਗ ਰੁੰਗ ਐਨ ਪੂਰੇ ਰੱਖਦੇ
ਹਾਂਜੀ ਹਾਂਜੀ, ਚਲੋ ਕਰ ਵੀ ਲਈ ਤੇ ਮਾੜਾ ਮੋਟਾ ਜੀ ਕਰਨਾ ਵੀ।
ਕਿ ਵਾਲ ਹੀ ਕਾਲੇ ਆ?
ਨਹੀਂ ਨਹੀਂ, ਕਰਿਆ ਹੋਇਆ ਜੀ, ਐ ਤਾਂ ਨਹੀਂ ਗੱਲ ਹੈਗੀ, ਫਰਕ ਤਾਂ ਪੈ ਜਾਂਦਾ ਜੀ।
ਨਹੀਂ ਨਹੀਂ, ਉਹ ਕਈ ਵਾਰ ਕਹਿੰਦੇ ਹੁੰਦੇ ਆ ਵੀ ਫਿੱਟ ਪੂਰੇ ਬੰਦੇ ਹੁੰਦੇ ਨਾ।
ਚਲੋ ਉਹ ਤਾਂ ਅੰਦਰ ਦੀ ਭਾਵਨਾ ਹਰੇਕ ਬੰਦੇ ਦੀ ਹੈ, ਜਿਹੜੇ ਇੰਪਲਾਈ ਬੰਦੇ ਦਾ ਫਰਕ ਪੈਂਦਾ ਜੀ ਮਤਲਬ ਕਿ।
ਵੈਸੇ ਵੀ ਇਹਨਾਂ ਦਾ ਸਰੀਰ ਇਹ ਸ਼ੌਂਕੀ ਆਪਣਾ ਫਿੱਟ ਰੱਖਦੇ ਆ।
ਹਾਂਜੀ, ਸ਼ੁਰੂ ਦੇ ਵੀ ਹਾਂ, ਕੋਈ ਕਸਰਤ ਕੁਸਰਤ ਵੀ ਕਰੀ ਦੀ, ਸਾਈਕਲਿੰਗ ਸੁਕਲਿੰਗ ਕਰੀ ਦੀ ਜੀ।
ਜੀ ਜੀ, ਸ਼ੌਕੀਨੀ ਜਾਣੀ ਸ਼ੁਰੂ ਤੋਂ ਲਾ ਕੇ ਰੱਖੀ ਵੀ ਆ।
ਹਾਂਜੀ, ਪੂਰਾ ਜੀ ਪੂਰਾ। ਹਾਂਜੀ,
ਠੀਕ ਹੈ। ਜਵਾਨੀ ਟਾਈਮ, ਬਚਪਨ ਟਾਈਮ ਪੂਰੀ ਟੌਰ ਹੁੰਦੀ ਸੀ ਕਿਵੇਂ ਫਿਰ ਮੁੱਛਾਂ ਮੁੱਛਾਂ ਪਰ ਚਾੜ ਕੇ ਰੱਖ?
ਪੂਰੀ ਪੂਰੀ ਜੀ ਪੂਰੀ। ਹਾਂਜੀ, ਨਾ ਮੁੱਛਾਂ ਨਹੀਂ ਕਦੇ ਚਾੜੀਆਂ, ਮੁੱਛਾਂ ਸਟਾਈਲ ਇਹੀ ਹੈ ਸ਼ੁਰੂ ਤੋਂ ਹੀ, ਵਾਲਾਂ ਦਾ ਵੀ ਦਾੜ੍ਹੀ ਦਾ ਵੀ ਇਹੀ ਸਟਾਈਲ ਹੈ ਸ਼ੁਰੂ ਤੋਂ, ਕਦੇ ਨਹੀਂ, ਇਹੀ ਸਟਾਈਲ ਹੈ ਸ਼ੁਰੂ ਤੋਂ।
ਠੀਕ ਹੈ, ਚਲੋ ਠੀਕ ਹੈ ਜੀ। ਇਹ ਸੀ ਪਿੰਡ Mandwal ਦੀ ਸੱਥ, ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਤਜਿੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ Mandwal.